ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਪੱਟੀ ਸ਼ਹਿਰ ਤੋਂ ਪਿੰਡ ਸਭਰਾ ਦੀ, ਹਰੀਕੇ ਪੱਤਨ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਰਹਿ ਜਾਂਦਾ। ਬੁਰਜ ਡੇਅਰੀ ਫਾਰਮ ਡਾਕਟਰ ਗੁਰਸਾਹਿਬ ਸਿੰਘ ਹੋਣਾ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਅੱਠ ਨਗ ਤੁਹਾਨੂੰ ਦਿਖਾਉਣੇ ਆ। ਘੱਟੋ ਘੱਟ ਵੀ ਚਾਰ ਜਿਹੜੀਆਂ ਵਹਿੜਾਂ ਹੋਣਗੀਆਂ ਗੱਭਣ ਤੇ ਚਾਰ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਇੱਧਰ ਤੁਹਾਨੂੰ ਆਪਾਂ ਦਿਖਾਵਾਂਗੇ ਬਿਲਕੁਲ ਵਾਈਟ ਚਿੱਟੀ ਡੱਬੀ ਜਿਹੜੀ ਤੁਸੀਂ ਵੇਖੋਗੇ, ਬਲੈਕ ਡੱਬੀ ਤੇ ਕਾਫੀ ਕਲਰ ਦੇ ਵਿੱਚ ਵਹਿੜਾਂ ਨੇ। ਬਾਕੀ ਬਦਾਮੀ ਰੰਗ, ਜਰਸੀ ਬਰੀਡ ਐਚ ਐਫ ਦੇ ਵਿੱਚ ਕ੍ਰਾਸ ਐਚ ਐਫ ਬੱਚੀਆਂ, ਇਹ ਜਿਹੜੀਆਂ ਤੁਹਾਨੂੰ ਹਰੇਕ ਤਰ੍ਹਾਂ ਦੀ ਨਸਲ ਬਰੀਡ ਦੀਆਂ ਵਹਿੜਾਂ ਜਿਹੜੀਆਂ ਇਸ ਘਰੋਂ ਮਿਲ ਜਾਂਦੀਆਂ ਨੇ। ਸੋ ਅੱਠ ਨੌ ਨਗ ਨੇ ਟੋਟਲ। ਬਾਕੀ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਸਿੰਘ ਹੋਣਾ ਦੇ ਨਾਲ। ਤਰੀਕ ਅੱਜ ਬਾਈ ਮਾਰਚ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸੋ ਜਰਸੀ ਦੇ ਸ਼ੌਕੀਨ ਵੀਰਾਂ ਦੇ ਲਈ ਜਰਸੀ ਵਹਿੜਾਂ ਦਿਖਾ ਦਿਆਂਗੇ, ਐਚ ਐਫ ਦੇ ਸ਼ੌਕੀਨ ਵੀਰਾਂ ਦੇ ਲਈ ਐਚ ਐਫ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਵੀਰੇ ਠੀਕ ਠਾਕ ਹੈ?
ਹਾਂਜੀ, ਬੜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਠੀਕ ਆ।
ਹਾਂਜੀ
ਅੱਛਾ ਡਾਕਟਰ ਗੁਰਸਾਹਿਬ ਸਿੰਘ ਜੀ, ਅੱਜ ਅੱਠ ਵਹਿੜਾਂ ਵਿਕਾਊ ਆ?
ਹਾਂਜੀ ਹਾਂਜੀ, ਅੱਠ ਨੌ ਵਹਿੜਾਂ ਜੀ ਤੇ ਚਾਰ ਜਿਹੜੀਆਂ ਸੂਈਆਂ ਸਵਾਈਆਂ, ਦੋ ਤੇ ਤੁਹਾਡੇ ਸਾਹਮਣੇ ਹੁਣੇ ਸੂਈਆਂ ਵਾ, ਤਿੰਨ ਵੱਛੀਆਂ ਜਰਸੀਆਂ ਚੰਗੇ ਰਿਕਾਰਡ ਵਾਲੀਆਂ ਵਾ, ਤੇ ਇੱਕ ਵੱਛੀ ਖੀਰੀ ਆ ਡੱਬੀ, ਤੇ ਇੱਕ ਦੋਂਦੀ ਵੱਛੀ ਆ, ਇੱਕ ਛਿੱਗੀ ਵਹਿੜ ਆ ਵਿੱਚੋਂ ਜੀ।
ਆ ਠੀਕ ਆ। ਠੀਕ ਆ। ਆ ਠੀਕ ਆ ਬਈ, ਠੀਕ ਆ ਜੀ।
ਹਾਂਜੀ
ਸ਼ੁਰੂਆਤ ਦੋਸਤੋ ਕਰਾਂਗੇ ਪਹਿਲਾਂ ਸੂਈਆਂ ਵਹਿੜਾਂ ਤੋਂ।
ਹਾਂਜੀ,
ਤਾਜ਼ੀਆਂ ਸੂਈਆਂ ਨੇ, ਜੇਰਾਂ ਜੂਰਾਂ ਵਿੱਚ ਪੈਣ ਵਾਲੀਆਂ ਨੇ ਇੱਕ ਦੋ ਤਿੰਨਾਂ ਵਹਿੜਾਂ ਦੇ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਕਾਊਂਟ ਕਰਾ ਦੇ ਕਰਾਉਂਦੇ ਜਾਵਾਂਗੇ। ਡਾਕਟਰ, ਆ ਜਿਹੜੀ ਆਪਣੇ ਕੋਲ ਪਹਿਲੇ ਨੰਬਰ ਤੇ ਆ ਗਈ ਆ ਫਿਰ।
ਇਹ ਜਰਸੀ ਦਾ ਕ੍ਰਾਸ ਆ ਸੰਧੂ ਸਾਹਿਬ, ਬੜੀ ਠੰਡੀ ਸੀਲ ਸਲਾਹ, ਕੋਈ ਇਸ ਤਰ੍ਹਾਂ ਹੀ ਬੈਠਾ ਰਵੇ, ਠੰਡੀ ਇੰਨੀ ਆ।
ਠੀਕ ਆ ਜੀ। ਇਹ ਡਾਕਟਰ ਸੂਆ ਕਿੰਨਵਾਂ ਵੱਛੀ?
ਇੱਧਰ ਦੇਖੋ, ਇਹ ਸੂਆ ਦੂਜਾ, ਇੱਧਰ ਦੇਖੋ, ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਕਿ ਪਿਛਲੇ ਬੰਨੇ ਬਹਿਣਾ ਪਿਛਲੇ ਬੰਨੇ ਬਹਿ, ਅਗਲੇ ਬੰਨੇ ਬਹਿਣਾ ਅਗਲੇ ਬੰਨੇ, ਬਿਲਕੁਲ ਠੰਡੀ ਸ਼ਰੀਫ ਗਾਂ ਜੀ, ਮੇਲ ਕਾਫ ਦਿੱਤਾ ਜੀ।
ਲਓ ਜੀ, ਦੂਜਾ ਸੂਆ, ਵੀ ਕੋਈ ਕਾਲ ਛਾਲ ਵਾਲਾ ਕੰਮ ਨਹੀਂ। ਅੱਛਾ ਡਾਕਟਰ, ਬੱਚਾ ਮਗਰ ਦੇ ਕੀ ਆ? ਲਓ ਜੀ, ਬੱਚਾ ਮਗਰ ਆ। ਸੋ ਮੁੱਠੀ ਮੁੱਠੀ ਥਣ ਆ, ਬਾਕੀ ਥਣ ਤੁਸੀਂ ਵੇਖੋ। ਠੀਕ ਆ ਜੀ। ਅਜੇ ਤੁਸੀਂ ਵੇਖ ਸਕਦੇ ਲੜ ਲੁੜ ਲਮਕਣ ਡਿਆ, ਜੇਰ ਜੂਰ ਪੈਣੀ ਬਾਕੀ ਆ, ਪਲੀ ਸੰਭੀ ਪੂਰੀ ਆ। ਆ ਦੇਖੋ,
ਬਾਕੀ ਬੜੇ ਠੰਡੇ ਸੁਭਾਅ ਦੀ, ਗਰਮੀ ਦੀ ਜਿੰਦ ਜਾਨ,
ਵੇਖੋ ਜੀ, ਚੱਡੇ ਲੇਵੇ ਵਾਲੇ ਪਾਸੇ ਵੇਖੋ, ਰੌਣਕਾਂ ਲਾਈ ਫਿਰਦੀ ਕਰਮਾਂ ਵਾਲੀ, ਬੜਾ ਸੋਹਣਾ ਪੁੱਠਾ ਪੱਠਾ। ਤੇ ਪਲੀ ਪ੍ਰੀਤੀ ਤੁਸੀਂ ਵੇਖੋ, ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਗੋਲਾ ਗਾਲਾ ਬਹੁਤ ਆ ਬੈਠ ਨੂੰ। ਆ ਦੇਖੋ, ਸੋ ਬੱਚਾ ਮਗਰ ਮੇਲ ਕਾਫ, ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀਰ ਸੌਦਾ ਕਰ ਲਵੇ। ਠੀਕ ਆ ਜੀ। ਤੇ ਜਰਸੀ ਦੇ ਵਿੱਚ ਅੰਗ ਪੱਖ ਇਹ ਬੈੜ ਰੱਖਦੀ ਆ।
ਇਸ ਤਰ੍ਹਾਂ ਹੀ ਸੰਧੂ ਸਾਹਿਬ ਕੋਈ ਬੈਠਾ ਰਵੇ, ਇਹਨੂੰ ਨਹੀਂ ਕੋਈ ਬੱਚੇ ਨਾ, ਇੱਧਰ ਦੇਖੋ, ਇਹ ਨਹੀਂ ਕੋਈ ਬੱਚੇ ਨਾ, ਇਸ ਤਰ੍ਹਾਂ ਕੋਈ ਮਰਜ਼ੀ ਵੀਰ ਭੈਣ ਭਰਾ, ਇਹਨੂੰ ਬੱਚੇ ਬੁੱਚੇ ਦਾ ਨਹੀਂ ਹੈਗਾ, ਬਹੁਤ ਜ਼ਿਆਦੀ ਸੰਧੂ
ਲਓ ਜੀ, ਵੀ ਸੀਲੀਆਂ ਸੂਲੀਆਂ ਬਹੁਤ ਆ। ਆ ਲਓ ਜੀ, ਠੀਕ ਆ, ਕਰੋ ਚੈੱਕ। ਬਹੁਤ ਸੋਹਣਾ ਰੰਗ ਕਾਫੀ ਕਲਰ ਦਾ ਦੋਸਤੋ ਰੰਗ ਆ, ਬਲੈਕ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ।
ਸੋ ਥਣ ਮੁੱਠੀ ਮੁੱਠੀ ਆ ਬੱਛੀ ਨੂੰ, ਤਾਜੀ ਸੂਈ ਆ, ਜੇਰ ਪ੍ਰੋਪਰ ਪੈ ਜੂਗੀ, ਉਹਦੀ ਵੀਡੀਓ ਸਾਹਿਬ ਨੂੰ ਕਵਾਂਗੇ ਬਣਾ ਕੇ ਰੱਖ ਲਓ।
ਕੋਈ ਨਹੀਂ, ਕੋਈ ਨਹੀਂ ਸੰਧੂ ਸਾਹਿਬ।
ਡਾਕਟਰ ਸਾਹਿਬ, ਕੀ ਮੁੱਲ ਡਿਮਾਂਡ ਭਰਾ ਕਰਦੇ ਆ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਤੇ ਪਿਛਲੇ ਸੂਏ ਵੀ ਇਹਨੇ ਵੀਹ ਲੀਟਰ ਦੁੱਧ ਚਵਾਇਆ ਜੇ।
ਹਾਂ,
ਬਹੁਤ ਠੰਡੇ ਸੁਭਾਅ ਦੀ, ਤੇ ਦੇਖ ਲਓ ਜੀ, ਬਿਲਕੁਲ ਸ਼ਾਂਤ ਸੁਭਾਅ, ਜਰਸੀ ਦਾ ਕ੍ਰਾਸ ਆ।
ਠੀਕ ਹੈ,
ਇਹ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਅੱਸੀ ਹਜ਼ਾਰ ਦੀ।
ਹਾਂਜੀ
ਠੀਕ ਹੈ ਵੀਰੇ। ਬਾਕੀ ਗਰਮੀ ਸਟਾਰਟ ਹੋ ਗਈ ਹੈ, ਬਾਕੀ ਗਰਮੀ ਦੇ ਤੋਹਫੇ ਵੀ ਆ ਗਏ ਆ ਤੇ ਰੇਟ ਵੀ ਆਪਾਂ ਭੈਣ ਭਰਾਵਾਂ ਨੂੰ ਚਲੋ ਉਹੋ ਜਿਹੇ ਦੇ।
ਹਾਂਜੀ, ਗਰਮੀ ਦੇ ਤੋਹਫੇ ਆ ਜੀ ਇਹ, ਬਿਲਕੁਲ ਜਾਇਜ਼ ਹੀ ਦੇਣੇ ਆ ਜੀ। ਸਗੋਂ ਪਰਸੋਂ ਵੀ ਸੰਧੂ ਸਾਹਿਬ ਤੁਹਾਨੂੰ ਫੋਨ ਲਾਇਆ ਸੀ, ਤੁਸੀਂ ਆਖਿਆ ਵੀ ਕੱਲ ਨੂੰ ਆਵਾਂਗੇ, ਕੱਲ ਆਪਣਾ ਮਾਲ ਹੀ ਸਾਰਾ ਵੇਚ ਗਿਆ ਜੀ।
ਠੀਕ ਆ,
ਹਾਂਜੀ ਹਾਂਜੀ
ਹਾਂ ਇਸੇ ਤਰ੍ਹਾਂ ਹੀ ਆ। ਮੈਨੂੰ ਲੱਗਦਾ ਫਿਰ ਵੀ ਇੱਕ ਦਿਹਾੜੀ ਦੇ ਵਿੱਚ ਇਹਨਾਂ ਮਾਲ ਇਕੱਠਾ ਕਰਨਾ ਕੋਈ ਬੈਠ ਤਾਂ ਇੱਕ ਦੋ ਨਹੀਂ ਲੱਭਦੀ ਕਿਸੇ ਨੂੰ ਚੰਗੀ ਤਰ੍ਹਾਂ, ਪਰ ਐਡੇ ਸਾਫ ਸੁਥਰੇ ਪਸ਼ੂ ਕੱਢਣੇ ਕਿਹੜਾ ਸੌਖੇ ਆ।
ਹਾਂਜੀ, ਕੱਲ ਕੱਲ ਚ ਹੀ ਆਪਾਂ ਨੌ ਵੱਛੀਆਂ ਲਈਆਂ ਜੀ। ਸੰਧੂ ਸਾਹਿਬ ਪੈਸੇ ਪੈਸੇ ਲਾਉਣੇ ਪੈਂਦੇ ਆ, ਬਾਕੀ ਚੀਜ਼ ਤੁਹਾਨੂੰ ਪਤਾ ਚੰਗੀ ਲਈਦੀ ਆ।
ਹਾਂ ਇਸੇ ਤਰ੍ਹਾਂ ਹੀ ਆ।
ਹਾਂਜੀ,
ਲਓ ਵੀ ਨਾੜੂਆ ਨਾਲ ਆ, ਤਕਰੀਬਨ ਅੱਜ ਹੀ ਸੂਈ ਆ, ਜੇਰ ਪੈ ਜੂਗੀ। ਠੀਕ ਆ, ਤੇ ਅੱਸੀ ਹਜ਼ਾਰ ਠੀਕ ਆ ਜੀ ਇਹਦੀ ਮੁੱਲ ਡਿਮਾਂਡ ਆ।
ਘੰਟਾ ਇੱਕ ਹੀ ਹੋਇਆ ਸੂਈ ਨੂੰ।
ਬਾਕੀ ਜਿੱਥੇ ਤੈਅ ਪੈਂਦੀ ਸੱਜਣ ਦੀ ਕੋਈ ਬਹਾ ਸਕਦੇ ਹੋ। ਅੱਗੇ ਸੈਕਿੰਡ ਨੰਬਰ ਤੇ ਆ ਜਾਈਏ ਡਾਕਟਰ, ਇਹ ਕਿਵੇਂ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਤੇ ਸਪਾਈਕ ਦੀ ਪਿੱਛੇ ਵੱਛੀ ਆਈ ਜੇ, ਤੇ ਬਹੁਤ ਚੰਗੇ ਰਿਕਾਰਡ ਦੀ ਵਹਿੜ ਖੋਦੇ।
ਹਾਂ ਹਾਂ,
ਇਹ ਡੈਨਮਾਰਕ ਚਾਲੀ ਇੱਕ ਵੀਹ ਦੀ ਖੋਦੇ ਆ।
ਇਹ ਆਪ ਹੈ।
ਹਾਂਜੀ, ਬੱਤੀ ਲੀਟਰ ਨੇ ਪਲੂਨ ਨੇ ਦੁੱਧ ਚਵਾਇਆ ਏ। ਆ ਵੱਛੀ ਵੇਖ ਲਓ ਜੀ, ਸਪਾਈਕ ਦੀ ਆ, ਬਹੁਤ ਚੰਗੀ ਰਿਕਾਰਡ ਦੀ।
ਹਾਂ ਲਓ ਜੀ, ਠੀਕ ਆ ਜੀ। ਮਗਰ ਵੱਛੀ ਬਹੁਤ ਸੋਹਣੀ ਆ, ਡਾਇਮੰਡ ਪੀਸ ਹੀ ਵੱਛੀ ਆ।
ਹਾਂਜੀ, ਤੇ ਜੇ ਹੋਣੀ ਤੁਹਾਡੇ ਸਾਹਮਣੇ ਪਾ ਹੀ ਦੇ ਲੱਗੀ ਆ। ਹਾਂਜੀ,
ਹਾਂ, ਸੋ ਲੜ ਲੋੜ ਜਿਹੜਾ ਤੁਸੀਂ ਦੇਖ ਰਹੇ ਜੇ ਮਗਰ, ਠੀਕ ਆ ਜੀ, ਜੇਰ ਪ੍ਰੋਪਰ ਪੈ ਜਾਣੀ ਆ।
ਆ ਬਸ ਪੰਜਾਂ ਮਿੰਟਾਂ 'ਚ ਬੈਂਦਾ ਬੈਂਦਾ ਹੀ ਸੰਧੂ ਸਾਹਿਬ ਵੀਡੀਓ ਬਣਾਉਂਦੇ ਬਣਾਉਂਦੇ ਨੇ ਜੇਰ ਪਾ ਦੇਣੀ ਆ।
ਸੋ ਚੱਡੇ ਲੇਵੇ ਦੀ ਤੁਸੀਂ ਵੇਖੋ ਪੂਰੀ ਖਬਰਦਾਰ, ਸੂਈ ਨੂੰ ਸਮਾਂ ਤਕਰੀਬਨ ਕੋਈ ਦੋ ਮੰਨ ਲਏ, ਢਾਈ ਮੰਨ ਲਏ, ਤਿੰਨ ਵੀ ਘੰਟੇ ਮੰਨ ਲਏ, ਠੀਕ ਆ ਜੀ, ਤੇ ਜੇਰ ਪਾ ਦੂਗੀ।
ਤੇ ਬਾਕੀ ਇਹਦੀ ਫੇਸ ਕੁਆਲਿਟੀ ਵੇਖੋ ਜੀ, ਕਿੰਨੀ ਬੋਦੀ ਤੇ ਕਿੰਨੀ ਕੁਆਲਿਟੀ ਦੀ ਵਹਿੜ ਹੈ। ਇਹੋ ਜੀ ਗਾਂ ਦੀ।
ਚਾਲੀ ਇੱਕ ਵੀਹ ਦੀ ਆ ਵੀਰੇ ਡਾਕਟਰ, ਚਾਲੀ ਇੱਕ ਵੀਹ ਦੀ ਆ।
ਹਾਂਜੀ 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 ਹਾਂਜੀ, ਚਾਲੀ ਇੱਕ ਵੀਹ ਦੀ ਜੀ ਡੈਨਮਾਰਕ।
ਠੀਕ ਆ। ਲਓ ਵੀ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ, ਠੀਕ ਆ ਜੀ।
ਤੇ ਪਿੱਛੇ ਸਪਾਈਕ ਦਾ ਸਪਾਈਕ ਦੀ ਵੱਛੀ ਆਈ ਆ।
ਵੱਛੀ ਦਾ ਤੁਸੀਂ ਹਾਈਟ ਕੱਦ ਬੇਸ਼ੱਕ ਨੋਟ ਕਰੋ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਤੇ ਲੰਬਾਈ ਬਹੁਤ ਜ਼ਿਆਦੀ ਹੈ ਬੈੜ ਨੂੰ, ਠੀਕ ਆ ਜੀ। ਆਹ ਦੇਖੋ, ਸੋ ਲੰਬਾਈ ਬਹੁਤ ਜ਼ਿਆਦੀ ਆ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ, ਇਧਰ ਚੈੱਕ ਕਰੋ। ਚੱਡੇ ਲੇਵੇ ਦੀ ਬੜੀ ਖਬਰਦਾਰ ਆ, ਲੰਬਾ ਥਣ ਆ, ਦੋਹਰਾ ਥਣ ਲੱਗਾ ਬੈੜ ਨੂੰ। ਆਹ ਦੇਖੋ, ਬਿਲਕੁਲ ਪਿੰਕ ਗੁਲਾਬੀ ਥਣ ਨੇ, ਠੀਕ ਆ ਜੀ। ਤੇ ਥੋੜਾ ਬਹੁਤਾ ਡਾਕਟਰ ਫਿਰ ਕੋਈ ਦੋ ਚਾਰ ਕਿਲੋ ਚੋਕੇ ਤਸੱਲੀ ਕੀਤੀ ਆ।
ਚੋਗੇ ਆਪਾਂ ਸੰਧੂ ਸਾਹਿਬ ਪਿਆ ਦਈਦਾ ਜੀ, ਤੁਹਾਨੂੰ ਪਤਾ ਹੀ ਹਰ ਵੀਡੀਓ ਦੇ ਵਿੱਚ ਆਖੀਦਾ ਜੇ। ਤੇ ਚਲੋ ਸੰਧੂ ਸਾਹਿਬ ਹੋਰ ਪੰਜਾਂ ਮਿੰਟ ਤੱਕ ਪੈ ਹੀ ਜਾਣੀ ਆ, ਤੇ ਚੰਗੀ ਉਮੀਦ ਕਰਾਂਗੇ ਪੈਂਤੀ ਤੋਂ ਪਲੱਸ ਹੀ ਚੱਲੂਗੀ ਯਾਰ ਕੀ।
ਹਾਂ ਠੀਕ ਆ ਜੀ,
ਹਾਂਜੀ,
ਠੀਕ ਆ ਜੀ। ਸੋ ਬੱਚਾ ਮਗਰ ਬਹੁਤ ਸੋਹਣਾ ਆ ਗਿਆ, ਠੀਕ ਆ ਜੀ। ਆਹ ਬੱਚੀ ਫੀਮੇਲ ਕਾਫ ਆ, ਬਾਕੀ ਤੁਹਾਨੂੰ ਸੀਮਨ ਨੋਟ ਕਰਾ ਹੀ ਦਿੱਤਾ ਸਾਹਿਬ ਸਿੰਘ ਉਹਨਾਂ ਨੇ। ਤੇ ਡਾਕਟਰ ਸਾਹਿਬ, ਇਸ ਵੈੜ ਦੀ ਡਿਮਾਂਡ ਆਪਾਂ ਅੱਜ ਕੀ ਕਰਾਂਗੇ, ਦੇਵਾਂਗੇ ਕਿੰਨੇ ਦੀ?
ਡਿਮਾਂਡ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਹਾਂ, ਇੱਕ ਲੱਖ ਪੰਦਰਾਂ ਦੀ।
ਹਾਂਜੀ,
ਠੀਕ ਆ ਵੀਰੇ। ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਵੈੜ ਤੁਸੀਂ ਦੇਖ ਲਈ ਆ, ਪਸੰਦ ਆ ਜੂਗੀ ਭਰਾਵਾਂ ਨੂੰ, ਦੁੱਧ ਚੰਗਾ ਚਬਾਊਗੀ।
ਬਾਕੀ ਚਵਾਈ ਚੂਈ ਦੀ ਬੜੀ ਵਧੀਆ ਨਿਕਲੀ ਸੰਧੂ ਸਾਹਿਬ। ਇੱਧਰ ਦੇਖੋ ਗੈਪ ਕਿੰਨਾ ਥਣਾਂ ਦੇ, ਆਪਸੀ ਥਣਾਂ ਦੇ ਵਿੱਚ ਹਾਂਜੀ, ਤੇ ਬਾਕੀ ਜਿਹੜੀ ਵੱਛੀ ਆਈ ਨਾ, ਕੋਈ ਆਮ ਜੀ ਵੱਛੀ ਨਹੀਂ ਆ, ਸਾਰਿਆਂ ਨੂੰ ਪਤਾ ਹੈ।
ਹਾਂ, ਵੇਖੋ ਜੀ, ਮਰਲੇ ਦੀਆਂ ਮਰਲੇ ਵੰਡਾਂ ਨੇ, ਬਹੁਤ ਸੋਹਣੀ। ਹਾਂ, ਨਹੀਂ ਬੱਚਾ ਬਹੁਤ ਸੋਹਣਾ ਪਾ ਗਈ ਮਗਰ, ਚੰਗਾ ਸੀਮਨ ਕਿਸੇ ਭਰਾ ਨੇ ਭਰਾਇਆ, ਬੱਚਾ ਬਹੁਤ ਸ਼ੌਕੀਨ ਆਇਆ, ਠੀਕ ਆ ਜੀ।
ਪਲੱਸ ਪੁਆਇੰਟ। ਹਾਂਜੀ, ਵੱਛੀ ਪਾ। ਹਾਂਜੀ ਹਾਂਜੀ, ਬਹੁਤ ਚੰਗੀ।
ਚੰਗੀ ਬੱਚੀ ਮਗਰ, ਵਾਧੇ ਵਾਲਾ ਪਸ਼ੂ ਆ। ਇੱਧਰ ਡਾਕਟਰ ਆਪਣੇ ਕੋਲ ਤੀਜੇ ਨੰਬਰ ਤੇ ਹੈ ਖੀਰੀ ਆ।
ਇਹ ਖੀਰੀ ਆ ਜੀ, ਖੀਰੀ। ਇਹ ਦੋ ਦੇ ਦੰਦ ਪੁੱਟੇ ਹੀ ਆ ਮਾੜੇ ਮਾੜੇ, ਚੈੱਕ ਵੀ ਕਰਾਵਾਂਗੇ ਆਪਾਂ।
ਅੱਛਾ ਠੀਕ ਆ, ਮਗਰ ਬੱਚਾ ਨਾ, ਇਹਨੂੰ ਅੱਜ ਕਿੰਨਾ ਦੋ ਕੁ ਦਿਨ ਹੋ ਗਏ ਕੱਲ ਦੀ।
ਮੇਲ ਕਾਫ ਆ ਜੀ। ਇਹ ਕੱਲ ਸੰਧੂ ਸਾਹਿਬ ਸੂਈ ਜੀ। ਹਾਂਜੀ,
ਲਓ ਵੀ ਕੱਲ ਦੀ ਸੂਈ ਆ ਤੇ ਖੀਰੀ ਬੱਚੀ ਆ, ਦੋ ਤੇ ਦਾ ਦੰਦ ਪੱਟੇ ਆ ਤੇ ਹਜੇ ਚੱਕਣੇ ਸਟਾਰਟ ਨਹੀਂ ਕੀਤੇ, ਵਿਖਾਉਣੇ ਫਰੂਟ ਦੀ।
ਇਹ ਬਰੂਡ ਸੀਮਨ ਦੀ ਆ ਜੀ। ਹਾਂਜੀ, ਸਾਰੀ ਡਿਟੇਲ ਆਪਣੇ ਕੋਲ।
ਅੱਛਾ ਠੀਕ ਆ ਬਾਈ। ਲਓ ਵੀ ਖੀਰੀ ਬੱਚੀ ਆ, ਚੈੱਕ ਕਰੋ ਬੱਚੀ ਦੀ ਹਾਈਟ ਚੈੱਕ ਕਰੋ ਮੇਰਾ ਭਰਾ, ਲਵੀ ਜੀ ਬੱਚੀ ਆ।
ਇੱਕ ਦਰਸ਼ਨ ਕਰੋ ਸੰਧੂ ਸਾਹਿਬ, ਇਹ ਕਹਿਣ ਦੀਆਂ ਗੱਲਾਂ ਨਹੀਂ ਆ। ਹਾਈਟ ਚੈੱਕ ਕਰੋ ਜੀ, ਖੀਰੀ ਦੀ ਲੈ ਲੈ, ਹਾਈਟ ਕਿੱਡੀ ਆ।
ਆ ਤੇ ਕਈਆਂ ਵੀਰਾਂ ਦੇ ਬਿਲਕੁਲ ਖੀਰੀਆਂ ਬੱਚੀਆਂ ਦਾ ਆਪਾਂ ਗੱਲ ਕਰੀਏ ਤੇ ਕਰਮਾਂ ਵਾਲੀਆਂ ਖੁਰਲੀ ਤੇ ਚੜ ਕੇ ਅਗਲੀਆਂ ਲੱਤ ਰੱਖ ਕੇ ਪੱਠੇ ਖਾਂਦੀਆਂ ਨੇ।
ਇਹ ਸੰਧੂ ਸਾਹਿਬ ਜਵਾਨ ਹੁੰਦੀ ਹੁੰਦੀ ਨਾ, ਮਾਲਕ ਸੁੱਖ ਰੱਖੇ, ਪੈਂਤੀ ਪਲੱਸ ਚਾਲੀ ਪਲੱਸ ਤੋਂ ਜਾਊਗੀ ਜੀ।
ਹਾਂ ਠੀਕ ਆ ਜੀ।
ਤੇ ਹਾਈਟ ਵੇਖੋ ਜੀ ਮੇਰੀ ਕਿੱਡੀ, ਤੇ ਫਿਰ ਹਾਈਟ ਕਿੱਡੀ ਤਗੜੀ ਹੈ ਜੀ ਵੱਛੀ ਦੀ।
ਹਾਂ
ਇਹੋ ਜਿਹੀਆਂ ਵੱਛੀ ਦੀ ਸੰਧੂ ਸਾਹਿਬ ਆਪਾਂ ਅੱਗੇ ਗੱਲ ਕਰੀ, ਤਾਰੀਫ ਕਰਨ ਦੀ ਲੋੜ ਨਹੀਂ ਆ ਤੇ।
ਆ ਤਾਰੀਫ ਕਰਨ ਵਾਲੀ ਆਪ ਹੀ ਦੱਸਣ ਡਈ ਆ ਵੀ ਮੈਂ ਕੋਈ ਸ਼ੈ ਆ, ਤੇ ਬਾਕੀ ਚੰਗੇ ਪਸ਼ੂ ਦੀ ਡਾਕਟਰ ਤਾਰੀਫ ਕਰਨੀ ਵੀ ਬਣਦੀ ਆ ਜਦੋਂ ਮਾਲਕਾਂ ਵੱਲੋਂ ਹੀ।
ਹਾਂਜੀ ਹਾਂਜੀ ਹਾਂਜੀ, ਬਣਦੀ ਤਾਂ ਹੈਗੀ ਆ ਬਈ। ਕਈ ਆ ਦਿੰਦੇ ਵੀ ਤੁਸੀਂ ਤਾਰੀਫ ਬੜੀ ਕਰਦੇ ਜੇ, ਆਪਾਂ ਸੰਧੂ ਸਾਹਿਬ ਪਹਿਲੋਂ ਕਹਿ ਦਈਦਾ ਆ ਵੀਰਾਂ ਨੂੰ ਦੇਖਣ ਦੀ ਸ਼ਕੀਨ ਵੇਖੋ ਕਿੰਨੀ ਜ਼ਿਆਦੀ ਤੇ ਬਰੀਡ ਕੁਆਲਿਟੀ।
ਹਾਂ ਆ ਨਹੀਂ ਨਹੀਂ ਬੱਚੀ ਬਹੁਤ ਪਿਆਰੀ ਆ। ਹਾਂ ਅੱਛਾ ਡਾਕਟਰ ਆਪਾਂ ਥੋੜਾ ਨੇੜੇ ਜਾ ਕੇ, ਥੋੜਾ ਬੱਚੇ ਦੇ ਨੇੜੇ ਜਾ ਕੇ ਦੰਦ ਵੀ ਚੈੱਕ ਕਰਾਵਾਂਗੇ।
ਕਰਾਵਾਂਗੇ ਕਰਾਵਾਂਗੇ
ਲਓ ਵੀ ਬੱਚੀ ਕਰੋ ਚੈੱਕ। ਇਹ ਅੱਜ ਦੂਜੇ ਦਿਨ ਦੇ ਵਿੱਚ ਡਾਕਟਰ ਬੋਲਾ ਕਿੰਨਾ ਕੁ ਚੋਇਆ?
ਸੰਧੂ ਸਾਹਿਬ, ਚੌਦਾਂ ਲੀਟਰ ਬੋਲਾ ਚੋਇਆ ਜੇ।
ਚੌਦਾਂ ਲੀਟਰ।
ਤੇ ਇੱਧਰ ਦੇਖੋ, ਇਹ ਨਹੀਂ ਵੀ ਕਿਹਾ ਮੈਂ, ਵੇਖ ਲਓ ਜੀ ਖੀਰੀ ਜੇ।
ਹਾਂ ਲਓ ਜੀ, ਦੋ ਤੇ ਮਾੜੇ ਮਾੜੇ ਚੱਕਣੇ ਸ਼ੁਰੂ ਕੀਤੇ ਆ, ਠੀਕ ਆ। ਮੁੱਢੋ
ਹਾਂਜੀ, ਤੇ ਵੇਖ ਲਓ ਕੁਆਲਿਟੀ ਵੇਖੋ ਜੀ ਫਿਰ।
ਬੱਚੀ ਕਰੋ ਚੈੱਕ ਮੇਰਾ ਭਰਾ, ਬੱਚੀ ਬੱਚੀ ਬਹੁਤ ਕਮਾਲ ਦੀ ਆ ਬਿਲਕੁਲ।
ਤੇ ਥਾਂ ਲੇਵੇ ਦੀ ਗੱਲ ਕਰੀਏ ਤੇ ਕਿੰਨਾ ਫਿਕਸ ਲੇਵਾ ਏ।
ਇੱਕ ਚੱਡੇ ਦੀ ਬਣਤਰ ਤੁਸੀਂ ਚੈੱਕ ਕਰੋ, ਅੱਗੋਂ ਸਟਾਰਟ ਹੋ ਕੇ ਬੈਕ, ਬਿਲਕੁਲ ਬੈਕ ਸਾਈਡ ਤੋਂ। ਅਜੇ ਪਹਿਲਾ ਸੂਆ ਪਲੂਣ ਵੱਛੀ ਆ ਗਾ, ਦੂਜੇ ਸੂਏ ਗੱਲਾਂ ਕਰਾਊਗੀ ਕਰਮ ਵਾਲੀ ਗਾਂ ਦੀਆਂ।
ਬੜੀ ਮੈਂ ਨਾ ਸੰਧੂ ਸਾਹਿਬ ਰਿਕਾਰਡ ਵਾਲੀਆਂ ਵੱਛੀਆਂ ਬੜੀਆਂ ਘੱਟ ਮਿਲਦੀਆਂ ਨੇ।
ਹਾਂ
ਆਪਣੀ ਕੋਸ਼ਿਸ਼ ਇਹੋ ਰਹਿਣੀ ਵੀ ਮਾਲਕ ਦੀ ਕਿਰਪਾ ਚਾਹੀਦੀ, ਮਾਲ ਚੰਗਾ ਹੀ ਲਿਆਉਣਾ ਜੇ।
ਸੁਥਰਾ ਮਾਲ ਹੀ ਆਉਂਦਾ, ਪਹਿਲਾਂ ਵੀ ਇੰਨਾ ਪਸ਼ੂ ਵਿਖਾਇਆ ਭੈਣ ਭਰਾਵਾਂ ਨੂੰ ਆਪਾਂ।
ਜਿਹੜੀ ਪਿਛਲੀ ਵੀਡੀਓ ਪਾਈ ਉਹਦੇ ਵਿੱਚ ਤੇ ਆਪਣੀਆਂ ਵੈਸੇ ਹੀ ਉਹ ਵੀਡੀਓ ਚਾਰ ਪਾਈਆਂ ਤੇ ਉਹਦੇ ਰਾਹੀਂ ਆਪਣੀਆਂ ਵੀਹ ਵੇਖੀਆਂ ਸੀ।
ਹਾਂ ਲੈ ਵੀ ਡਾਕਟਰ ਕੀ ਮੁੱਲ ਬੱਚੀ ਦਾ, ਕੀ ਡਿਮਾਂਡ ਕਰਦੇ?
ਹਾਂ, ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈ, ਇਹ ਵੀ ਸੇਮ ਹੀ ਅਸੀਂ ਦੇਖ ਦਸ ਦੀ ਦੇ ਦਾਂਗੇ ਭਾਈ, ਇੱਕ ਦਸ।
ਇੱਕ ਠੀਕ ਆ।
ਇਧਰ ਵੇਣਾ ਚੈੱਕ ਕਰਾਓ ਕਿੰਨੀਆਂ ਵੇਣਾ ਦੀਆਂ।
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਬੱਚੀ ਆ ਤੇ ਦੋ ਦੇ ਮਾੜੇ ਮਾੜੇ ਦੰਦ ਚੱਕੇ ਤੁਹਾਨੂੰ ਫੇਰ ਆਪਾਂ ਨੋਟ ਕਰਾ ਦਿੰਨੇ ਆ। ਆਹ ਬੱਚੀ ਦਾ ਥਣ ਵੇਖੋ ਭਰਾਵੋ ਕਿਹੜਾ ਲੱਗਾ।
ਹਾਈਟ ਵੱਡੀ ਜੇ, ਕੋਈ ਵੀਰ ਭੈਣ ਭਰਾ ਦੂਰ ਆਵੇ, ਕਿਸੇ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਆਪਣੀ ਗਾਰੰਟੀ ਹੈ ਜੀ ਪੂਰ ਛੱਟੇ ਦੀ ਪਿੱਛੇ ਦੀ।
ਠੀਕ ਆ। ਅੱਗੇ ਨੈਕਸਟ ਡਾਕਟਰ ਸਾਹਿਬ ਜਿਹੜੀ ਆਪਣੇ ਕੋਲ ਆਹ ਬੱਚੀ ਆ ਗਈ
ਇਹ ਜੀ ਪੱਚੀ ਲੀਟਰ ਆਪਾਂ ਦੋ ਟਾਈਮ ਚਵਾ ਕੇ ਫਿਰ ਦੇਣੀ ਆ।
ਪੱਚੀ ਲੀਟਰ ਇਸ ਵਕਤ ਮੌਕੇ ਤੇ।
ਬੋਲਾ ਸੰਧੂ ਸਾਹਿਬ ਨਾੜੂ ਨਾਲ ਜੇ ਵੇਖ ਲਓ, ਇਹਨੂੰ ਸੂਈ ਸੂਈ ਨੂੰ ਛੇਵਾਂ ਦਿਨ ਆ ਤੇ ਨਾੜੂ ਨਾਲ ਜੇ ਮੇਲ ਕਾਫ ਤੇ ਪੱਚੀ ਲੀਟਰ ਫਿਕਸ ਹਵਾਨੇ ਦੀ ਵਹਿੜ ਤੇ ਵੱਡੀ ਹਾਈਟ।
ਆ ਆ ਬੱਚਾ ਮਗਰ। ਆ
ਹਾਈਟ ਦਾ ਜ਼ਿਕਰ ਕਰੀਏ ਤਾਂ ਹਾਈਟ ਰੱਖਣ ਦੀ ਲੋੜ ਨਹੀਂ ਆ।
ਆ ਸੂਬੇ ਦੇ ਡਾਕਟਰ ਦੂਜਾ ਹੀ ਆ ਤੇ ਪਹਿਲਾਂ ਨਹੀਂ ਆ
ਚੌਗੀ ਦੂਜਾ ਵੀ ਹੋ ਸਕਦਾ ਸੰਧੂ ਸਾਹਿਬ, ਖੀਰੀ ਸਵਾਈ ਹੋਗੀ।
ਹੈ।
ਤੇ ਬਾਕੀ ਆਪਾਂ ਇਸ ਤਰ੍ਹਾਂ ਹੀ ਆਨਲਾਈਨ ਮੰਗਾਈ, ਤੁਹਾਨੂੰ ਦੰਦ ਵੀ ਚੱਕ, ਪਿਓਰ ਇਹ ਚਾਰ ਹੀ ਦੰਦ ਆ।
ਹਾਂ ਫਿਰ ਪਹਿਲੇ ਦੇ ਵਿੱਚ ਵੀ ਕੋਈ ਮੰਨ ਲੈ, ਪਤਾ ਨਹੀਂ ਲੱਗਦਾ ਕਈ ਵਾਰ ਦੂਜਾ ਸੂਆ।
ਹਾਂਜੀ, ਛਿੱਗੀ ਦੇ ਦੰਦ ਪੁੱਟੇ ਵੀ ਨਹੀਂ ਆ, ਪਿਓਰ ਚਾਰ ਆ ਤੇ ਚਾਰ ਹੀ।
ਹਾਂ ਹਾਂ ਲਓ ਵੀ ਮੂੰਹ ਦੰਦੀ ਕਨਫਰਮ ਕਰਾਈ ਚੱਲਾਂ ਕਿ ਕੱਲੀਆਂ ਗੱਲਾਂ ਚ ਨਾ ਮੇਰਾ ਵੀਰ ਕੋਈ ਆਖੇ ਵੀ ਕੱਲੀਆਂ ਗੱਲਾਂ ਹੀ ਕਰੀ ਜਾਂਦੇ ਵੀਰ।
ਇਹ ਨਹੀਂ ਵੀ ਕਿਆ ਵਾ, ਤੁਹਾਨੂੰ ਵਿਖਾ ਦਿੰਦੇ ਹੁਣੇ। ਇੱਧਰ ਵੇਖ ਲਓ ਜੀ, ਆਹ ਵੇਖ ਲਓ, ਚਾਰ ਹੀ ਦੰਦ, ਇੱਕ ਦੋ ਤਿੰਨ ਚਾਰ।
ਆਹ ਵੇਖ ਮੇਰਾ ਭਰਾ, ਚੌਕ ਦੋ ਸਾਈਡਾਂ ਵਾਲੇ ਖੜੇ ਹਨਾ।
ਹਾਂਜੀ,
ਲਓ ਵੀ ਦੋ ਦੋ ਖਲੋਤੇ ਆ, ਦੇਖੋ ਠੀਕ ਆ ਜੀ, ਚੌਗ ਦੇ ਪੂਰੇ ਬਰਾਬਰ ਕਰ ਗਈ ਆ ਤੇ ਦੋ ਸਾਈਡਾਂ ਤੋਂ ਦੋਵੇਂ ਦੋਵੇਂ ਦੰਦ ਹਜੇ ਖੜੇ, ਛੇਕ ਕੰਨੀਆਂ
ਚਾਰ ਹੀ ਦੰਦ ਜੀ। ਬੜੀ ਕਰਮਾਂ ਵਾਲੀ ਵੱਛੀ ਆ ਜੀ। ਹਾਈਟ ਵੇਖ ਲਓ ਕਿੰਨੀ ਤੇ ਲੇਵੇ ਦੀ ਗੱਲ ਕਰੀਏ ਫਿਕਸ ਲੇਵਾ।
ਆ। ਕੱਦ ਕਾਠ ਵੱਛੀ ਦਾ ਚੈੱਕ ਕਰੋ ਦੋਸਤੋ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ। ਬਾਕੀ ਚੱਡੇ ਲੇਵੇ ਦੀ ਬੜੀ ਸੋਹਣੀ ਆ, ਪੱਚੀ ਕਿਲੋ ਦੁੱਧ ਤਿਆਰ ਆ।
ਬਾਕੀ ਸੰਧੂ ਸਾਹਿਬ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ
ਆਪਾਂ ਤਸੱਲੀ ਕਰ ਲਈ ਆ ਦੋ ਟਾਈਮ ਆਪਣੇ ਘਰੇ, ਤੇ ਵੀਰ ਭੈਣ ਭਰਾ ਬੇਣਾ ਚੈੱਕ ਕਰੋ ਲੇਵੇ ਦੀਆਂ।
ਹਾਂ ਹਾਂ,
ਤੇ ਬਾਕੀ ਹਾਈਟ ਦੀ ਗੱਲ ਕਰੀਏ, ਹਾਈਟ ਵੇਖੋ ਫਿਰ ਕਿੱਡੀ ਵੱਡੀ ਆ।
ਲੋ ਵੀ ਕਰੋ ਚੈੱਕ, ਠੀਕ ਆ ਜੀ।
ਬੜੀਆਂ ਘੱਟ ਸੰਧੂ ਸਾਹਿਬ। ਇਹ ਵੀ ਡੈਨਮਾਰਕ ਡੈਨਮਾਰਕ ਦੀ ਚਾਲੀ ਇੱਕ ਸੋਲਾਂ ਦੀ।
ਤੇ ਠੀਕ ਆ, ਲਓ ਵੀ ਠੀਕ ਆ ਜੀ, ਇਹ ਵੀ ਸੇਮ ਦੋਸਤੋ ਚਾਲੀ ਇੱਕ ਸੌ ਸੋਲਾਂ ਦੀ ਆ, ਜਿਹੜੀ ਪਹਿਲਾਂ ਵੱਛੀ ਦਿਖਾਈ ਆ।
ਹਾਂਜੀ ਖੋਦੇ ਉਹ ਚਾਲੀ ਇੱਕ ਵੀਹ ਦੀ।
ਇੱਕੋ ਉਹ ਚੋਂ ਇੱਕ ਚਾਲੀ ਇੱਕ ਸੌ ਵੀਹ ਦੀ ਆ ਤੇ ਇਹ ਸੋਲਾਂ ਦੀ ਆ, ਠੀਕ ਆ। ਤੇ ਕੱਦ ਕਾਠ ਪੂਰਾ ਵੱਡਾ ਹੈ ਇਸ ਵੈੜ ਦਾ ਤੇ ਚੌਕੀ ਵੱਛੀ ਆ।
ਵੇਖ ਲਈ ਸੰਧੂ ਸਾਹਿਬ, ਕੱਲੀ ਆਊ ਗੱਡੀ ਦੇ ਵਿੱਚ।
ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਥੱਲੇ ਡਿਜ਼ਾਈਨ ਚੈੱਕ ਕਰੋ ਚੱਡੇ ਲੇਵੇ ਦਾ, ਬਹੁਤ ਸੋਹਣਾ ਮੁੱਠੀ ਮੁੱਠੀ ਥਾਣ ਆ।
ਆਹ ਵੇਖ ਲਓ ਹਾਈਟ ਸੰਧੂ ਸਾਹਿਬ। ਹਾਈਟ ਦੀ ਗੱਲ ਕਰੀਏ ਤੇ ਦੂਜੇ ਬੰਨੇ ਬੰਦਾ ਨਹੀਂ ਦੀਦਾ।
ਹਾਂ, ਬੋਦੀ ਬਾਦੀ, ਬਾਕੀ ਫੇਸ ਕੁਆਲਿਟੀ ਬਿਊਟੀ ਬਿਊਟੀ ਬਹੁਤ ਜ਼ਿਆਦੀ ਆ।
ਬਿਊਟੀ ਬੜੀ ਸੰਧੂ ਸਾਹਿਬ।
ਸੋ ਵੱਛੀਆਂ ਦੋਸਤੋ ਕਮਾਲ ਦੀਆਂ ਹੀ ਆਉਂਦੀਆਂ, ਚੰਗੀਆਂ ਹੀ ਵੱਛੀਆਂ ਆਉਂਦੀਆਂ ਨੇ, ਠੀਕ ਆ ਜੀ। ਬਾਕੀ ਨਸਲ ਬਰੀਡ ਹਰੇਕ ਤਰ੍ਹਾਂ ਦੀ ਆ ਜਾਂਦੀ ਆ।
ਸੰਧੂ ਸਾਹਿਬ ਥੋੜੀ ਕੁਆਲਿਟੀ ਵਾਲੇ ਆਪਾਂ ਬਰੀਡ ਵਾਲੇ ਧਿਆਨ ਦੇਵਾਂਗੇ, ਇਹਨਾਂ ਦਾ ਫਾਇਦਾ ਹੀ ਆ।
ਸੋ ਫਾਇਦਾ ਫਾਇਦਾ ਵੀਰੇ, ਫਾਇਦਾ, ਪੈਸੇ ਵੀ ਲਾਉਂਦੇ ਹਾਂ
ਵੀਰ ਭੈਣ ਭਰਾ ਪੈਸੇ ਵੀ ਲਾਉਂਦਾ, ਇਹ ਨਹੀਂ ਗੱਲ ਮੈਂ ਕਹਿੰਦਾ ਵੀ ਪੈਸੇ ਨਹੀਂ ਲਾਉਂਦਾ। ਜਿਹੜੇ ਆਪਣੇ ਤੋਂ ਪਸ਼ੂ ਖੜਦੇ ਪੈਸੇ ਲਾ ਕੇ ਖੜਦੇ ਆ, ਤੇ ਜੇ ਆਪਾਂ ਨੂੰ ਪੈਸਾ ਕੋਈ ਵੀਰ ਭੈਣ ਭਰਾ ਪੈਸੇ ਲਾਉਂਦੇ ਆ ਵਾ ਤੇ ਆਪਾਂ ਫਿਰ ਚੀਜ਼ ਵੀ ਉਹੋ ਜਿਹੀ ਦਈਏ ਉਹਨਾਂ ਨੂੰ।
ਹਾਂ ਨਹੀਂ ਕੰਮ ਨਾਲੇ ਅਗਲਾ ਵੀ ਖੁਸ਼ ਹੋ ਕੇ ਗਾਂਹ ਕਰਮ ਕੰਮ ਕਰੇ ਬਰੀਡ ਤੇ ਫਿਰ ਸਵਾਦ ਆਉਂਦਾ।
ਤੇ ਲਖਨਪੁਰ ਬਾਰਡਰ ਤੇ ਇੱਕ ਵਹਿੜਾ ਗਈਆਂ ਸੀ, ਜਦੋਂ ਤੁਹਾਨੂੰ ਮੈਂ ਕੱਲ ਪਰਸੋਂ ਦੀ ਗੱਲ ਫੋਨ ਲਾਇਆ ਵਾ, ਵੀਰ ਨੇ ਆਨਲਾਈਨ ਪੇਮੈਂਟ ਪਾਈ ਆ ਤੇ ਉਹਨੇ ਇਸ ਤਰ੍ਹਾਂ ਹੀ ਪੇਮੈਂਟ ਪਾਤੀ, ਕਹਿੰਦਾ ਵੀ ਇੱਕ ਇੱਕ ਗਾਂ ਹੋਣੀ ਚਾਹੀਦੀ ਇੱਕੋ ਗੱਡੀ ਦੇ ਵਿੱਚ।
ਹਾਂ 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 ਹਾਂ
ਹਾਂਜੀ, ਤੇ ਬਾਰਡਰ ਵੀ ਆਪ ਟਪਾਇਆ ਵਾ, ਕੋਈ ਪਰਮਿਟ ਨਹੀਂ ਲਿਆ, ਆਪ ਦਾ ਖੁਦ ਹੀ ਗੱਡੀ ਲੈ ਗਿਆ ਤੇ ਫਿਰ ਗੱਡੀ ਨਿਗਾਹ ਕੇ ਫਿਰ ਛੱਡ ਕੇ ਵੀ ਗਿਆ।
ਹਾਂ,
ਅੱਠ ਅੱਠ ਸੌ ਰੁਪਈਆ ਉਹਨੇ ਨਾਮ ਤੇ ਬਰਫੀ ਦੇ ਡੱਬੇ ਭੇਜੇ ਆ।
ਠੀਕ ਹੈ ਠੀਕ ਹੈ। ਵਾਹ ਜੀ ਵਾਹ, ਬਰਫੀ ਦੇ ਡੱਬੇ ਹੁਣ ਬਾਰਡਰੋਂ ਪਾਰ ਆਉਂਦੇ ਆ ਡਾਕਟਰਾ, ਵੈਰੀ ਗੁੱਡ।
ਨਹੀਂ ਨਹੀਂ ਵੀਰ ਭੈਣ ਭਰਾ ਵੇ ਬਹੁਤ ਇੱਜ਼ਤ ਮਾਨ।
ਅੱਛਾ ਡਾਕਟਰ ਸਾਹਿਬ, ਬੱਚੀ ਬਹੁਤ ਚੰਗੀ ਆ, ਪੱਚੀ ਕਿਲੋ ਚਲੋ ਪੰਜਾਂ ਛੇ ਸੱਤਾਂ ਦਿਨਾਂ ਦੇ ਥੱਲੇ ਤਿਆਰ ਹੈ ਹੁਣ, ਕੀ ਮੁੱਲ ਦੇ ਦਾਂਗੇ ਕਿਵੇਂ?
ਹਾਂਜੀ ਹਾਂਜੀ ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਕਰ ਲਈਏ, ਇਹ ਪਚਾਨਵੇਂ ਹਜ਼ਾਰ ਦੀ ਜੈਸ ਤੇ ਨੋ ਤੇ ਪੱਚੀ ਲੀਟਰ ਬੋਲਾ ਆਪਣਾ ਚੋਗੇ ਦੋ ਟਾਈਮ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਹਾਂ
ਇਹਦੇ ਸੌ ਰੁਪਿਆ ਛੋਟ ਨਹੀਂ ਜੇ।
ਠੀਕ ਆ, ਹਾਂ ਹਾਂ
ਇਹ ਨਹੀਂ ਵੀ ਗੱਲ ਕਹਿਣਾ ਵਾ ਤੇ ਚਵਾ ਕੇ ਵੀ ਦੇਵਾਂਗੇ, ਚੋਗੇ ਬਿਆਨਾ ਕਰਕੇ। ਇਹ ਨਹੀਂ ਮੈਂ ਕਹਿੰਦਾ ਵੀਹ ਹਜ਼ਾਰ ਬਿਆਨਾ ਪਾਓ, ਪੰਜ ਹਜ਼ਾਰ ਹੀ ਬਿਆਨਾ ਪਾ ਲਓ, ਦੁੱਧ ਘੱਟ ਕੱਢਿਆ ਹੋ ਜਾਂਦਾ ਭਾੜਾ ਵੀ ਮੈਂ ਦਊਂਗਾ, ਪੱਚੀ ਲੀਟਰ ਕੰਡੇ ਤੇ ਚੜਾ ਕੇ ਦਊਂਗਾ।
ਠੀਕ ਆ। ਲਓ ਵੀ ਪੱਚੀ ਲੀਟਰ ਕੰਡੇ ਤੇ ਚੜਾਉਣ ਡਈ ਅੱਜ, ਪੰਜਾਂ ਛੇਆਂ ਸੱਤਾਂ ਦਿਨਾਂ ਦੀ ਸੂਈ ਤੇ ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ। ਬਹੁਤ ਸੋਹਣਾ ਥਣ, ਮੁੱਠੀ ਮੁੱਠੀ ਥਣ ਆ ਇੱਥੇ ਆਣ ਕੇ।
ਤੀਹ ਲੀਟਰ ਆਰਾਮ ਨਾਲ, ਭਾਵੇਂ ਗਰਮੀ ਵੀ ਹੋਊਗੀ ਨਾ, ਇਹਨੇ ਤੀਹ ਲੀਟਰ ਆਰਾਮ ਨਾਲ ਚੋਣਾ ਮੈਨੂੰ ਪਤਾ।
ਹਾਂ, ਅਠਾਈ ਤੀਹ ਲੀਟਰ ਤੋਂ ਜਾਂਦੀ ਨਹੀਂ ਕਿਤੇ, ਬਰੀਡ ਆ
ਮੈਂ ਅਜੇ ਨਾੜੂ ਦੇ ਵਿੱਚ ਹਿਸਾਬ ਲਾ ਲਓ, ਬਰੀਡ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਦੇ ਵਿੱਚ ਆ
ਆ ਬਰੀਡ ਕੁਆਲਿਟੀ ਕੋਈ ਐਵੇਂ ਥੋੜਾ ਵੀ ਦੋਗਲੀ ਆ।
ਸਾਰੀਆਂ ਹੀ ਵੱਛੀਆਂ ਆਪੋ ਆਪਣੀ ਜਗ੍ਹਾ ਕਰਮਾਂ ਵਾਲੀਆਂ।
ਲਓ ਵੀ ਇੱਧਰ ਖਜ਼ਾਨਾ ਲੁੱਟਣ ਵਾਲਾ ਆ ਗਿਆ, ਇੱਧਰ ਆ ਗਿਆ ਜਰਸੀ।
ਇਹ ਫਾਰਮ ਦੇ ਵਿੱਚੋਂ ਲਈ ਜੇ, ਇਹ ਜਿਗ ਦੀ ਖੁਦ ਆ ਜੀ, ਰਿਕਾਰਡ ਪੂਰਾ ਕੰਪਿਊਟਰ ਤੇ।
ਹਾਂ ਅੱਛਾ,
ਤੇ ਮੈਂ ਕਿਹਾ ਭਾਜੀ ਇਹ ਤੁਹਾਨੂੰ ਦੰਦ ਵੀ ਖਾਣੇ ਆ ਤੇ ਇਹ ਵੀ ਚੀਜ਼ ਵੇਖਣ ਵਾਲੀ ਆ।
ਪਹਿਲਾਂ ਦੂਜੇ ਨੇ ਡਾਕਟਰ ਹੈ ਇਹ। ਅੱਛਾ, ਕੀ ਕਿੰਨੇ ਦੰਦਾਂ ਦੀ ਕਰਤੀ ਓਏ?
ਤੇ ਉਹੀ ਆ, ਆ ਵੇਖਿਓ ਜੀ ਸੰਧੂ
ਲੈ ਦੋਂਦੀ ਹੈ ਬਈ ਹੈ।
ਦੋਂਦੀ ਆ ਜੀ।
ਲਓ ਵੀ ਦੋਂਦੀ ਵੱਛੀ ਚੈੱਕ ਕਰੋ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ।
ਸਾਹਿਬ ਮਾਲਕ ਦੀ ਕਿਰਪਾ
ਵੱਛੀ ਠਾਠ ਬਾਠ ਚੈੱਕ ਕਰੋ, ਪਲੀ ਪਲੀਤੀ ਵੇਖੋ ਵੱਛੀ, ਗੱਲਾਂ ਹੀ ਗਾਂ ਦੀਆਂ, ਜਿਵੇਂ ਉਹ ਆਂਦਾ ਹੁੰਦਾ ਵੀ ਗੱਲਾਂ ਹੀ ਗਾਂ ਦੀਆਂ ਨੇ, ਆਹ ਗੱਲ ਕਰੋ।
ਆ ਫੁਲਕਾਰੀ ਪਹਿਲੋਂ ਹੀ ਲਾ ਦੇਣੇ, ਕੋਈ ਚੀਜ਼ ਇਹ ਗਿਫਟ ਆ, ਫਾਰਮ ਦੇ ਵਿੱਚੋਂ ਆਈ ਜੇ।
ਹਾਂ,
ਮਾਂ ਦਾ ਰਿਕਾਰਡ ਪੈਂਤੀ ਲੀਟਰ ਜਰਸੀ ਦਾ।
ਠੀਕ ਆ।
ਹਾਂਜੀ,
ਲਓ ਵੀ ਜਿਗ ਸੀਮਨ ਦੀ ਇਹ ਆਪ ਆ, ਠੀਕ ਆ ਜੀ। ਸੋ ਵੱਛੀ ਬਹੁਤ ਖੂਬਸੂਰਤ, ਚੰਗੀ ਮੁੱਠੀ ਮੁੱਠੀ ਥਣ ਆ ਵੱਛੀ ਨੂੰ, ਆਹ ਦੇਖੋ।
ਤੇ ਇਹਦੇ ਅਜੇ ਸੱਤ ਦਿਨ ਤਰੀਕ ਵਾਰ ਦੇ ਹਿਸਾਬ ਨਾਲ ਪਏ ਜੇ।
ਠੀਕ ਆ, ਹਫਤਾ ਖੰਡ ਲੈਂਦੀ ਹੈ ਜੇ ਹੈ।
ਹਫਤਾ ਖੰਡ ਦੇ ਪਿਓਰ ਪੰਜਾਬ ਵਾਲੀ ਤੇ ਜਿਹੜੀ ਚੀਜ਼ ਹੈ ਨਾ, ਰੰਗ ਭਾਗ ਲੱਗਾ, ਲੇਵਾ ਬੜਾ ਫਿਕਸ ਆ, ਹਾਈਟ ਵੀ ਚੰਗੀ ਦੋਂਦੀ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ।
ਹਾਂ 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 ਹਾਂ।
ਤੇ ਕਰਮਾਂ ਵਾਲੀ ਦੀ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਮੈਂ ਨਾ ਰੰਗ ਭਾਗੀ, ਗੁਰੂ ਰਾਮਦਾਸ ਦੀ ਮਿਹਰ ਆ ਜੀ।
ਡਾਕਟਰ ਸਾਹਿਬ, ਜਿਵੇਂ ਚੁਬਾਈਆਂ ਚੁਬਈਆਂ ਤੋਂ ਬਾਅਦ ਵੱਛੀ ਥਣ ਪ੍ਰੋਪਰ ਕੱਢ ਜੂ ਪੂਰਾ ਹਨਾ।
ਮੈਂ ਯਾਰ ਸੰਧੂ ਸਾਹਿਬ ਇਹਦੀ ਉਮਰ ਦੇ ਹਿਸਾਬ ਨਾਲ ਥਣ ਪੁੱਟਣਾ ਜੀ।
ਹਾਂ, ਆ ਫੇਸ ਵਿਖਾਓ ਮਾੜਾ ਜਿਹਾ, ਆਹ ਦੇਖੋ।
ਆਹ ਵੇਖਿਓ ਜੀ, ਇਹ ਨਹੀਂ ਵੀ ਹਾਈਟ ਵੇਖੋ ਜੀ ਕਿੱਡੀ ਹੈ, ਇਹ ਗੱਲ ਥੋੜੀ ਵੀ ਹਾਈਟ ਛੋਟੀ ਜਿਹੀ ਹਾਈਟ ਆ।
ਨਹੀਂ, ਹਾਈਟ ਚਲੋ ਪੰਜਾਬ ਵਾਲੀ ਜਰਸੀ ਹੈ, ਬਾਕੀ ਹੈ ਜੱਗ ਹਨਾ।
ਹਾਂਜੀ ਜੀ, ਕਿਸੇ ਦੀ ਰਿਕਾਰਡ ਹੈ ਜੀ, ਆਪਾਂ ਕੰਪਿਊਟਰ ਤੇ ਚੜਾ ਦੇਵਾਂਗੇ।
ਰਿਕਾਰਡ ਡਿਟੇਲ ਪੂਰੀ ਮਿਲ ਜੂ, ਰਿਕਾਰਡ ਡਿਟੇਲ ਜਿਹੜੀ ਕਿਸਾਨ ਵੀਰੋ ਪ੍ਰੋਪਰ ਮਿਲੂਗੀ। ਜੱਗ ਸੀਮਨ ਦੀ ਇਹ ਆਪ ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਭਲਾ ਪਲੂਣਾ ਜਿਹੜੀਆਂ ਪਾ ਕੇ ਸੂਗੀ ਆ ਵੇਖੋ।
ਤੇ ਬਾਕੀ ਸੰਧੂ ਸਾਹਿਬ ਇੱਧਰ ਵੇਖਿਓ ਜੀ, ਮੈਂ ਕਿਹਾ ਕਰਮ ਵਾਲੀ ਨੂੰ ਲੇਵਾ ਕਿਹੜਾ ਲੱਗਾ ਇੱਧਰ ਦੇਖੋ।
ਹਾਂ, ਲੋਲੀ ਪੋਲੀ ਹੈ, ਆਹ ਦੇਖੋ
ਇਹ ਕੋਈ ਮੈਂ ਨਾ
ਬਹੁਤ ਸੋਹਣੀ, ਠੀਕ ਆ ਜੀ। ਸੋ ਬਹੁਤ ਸੋਹਣਾ ਬਾਡੀ ਸਟਰਕਚਰ ਕਾਫੀ ਕਲਰ ਦੇ ਵਿੱਚ ਆ, ਠੀਕ ਆ ਜੀ। ਸੋ ਵੱਛੀ ਬਹੁਤ ਪਿਆਰੀ, ਛੋਟਾ ਕੰਨ, ਬਿਲਕੁਲ ਛੋਟੀ ਫੇਸ ਕੁਆਲਿਟੀ।
ਇਹ ਵੀ ਨਾ ਸੰਧੂ ਸਾਹਿਬ ਕੱਲ ਚਲੋ ਵੀਡੀਓ ਵੀਰ ਨੇ ਵੇਖਣੀ ਆ, ਕੱਲ ਦੀ ਵੱਛੀ ਮੰਗਣ ਡਿਆ, ਪਰ ਆਪਾਂ ਵੀਡੀਓ 'ਚ ਪਾਉਣੀ ਸੀ।
ਹਾਂ ਹਾਂ, ਨੇ ਤੋਹਫਾ ਵੈਸੇ ਭੈਣ ਭਰਾਵਾਂ ਨੂੰ ਵਿਖਾਉਣ ਵਾਲਾ ਹੀ ਹੈ ਵੈਸੇ।
ਹਾਂਜੀ, ਤੋਹਫਾ ਹੈ।
ਆਹ ਵੇਖੋ, ਠੀਕ ਆ ਜੀ, ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਜਰਸੀ ਦੇ ਜਿਹੜੇ ਸ਼ੌਕੀਨ ਵੀਰ ਆ ਵੀ ਜਰਸੀ, ਹਾਂ ਹਾਂ
ਅਜੇ ਸੰਧੂ ਸਾਹਿਬ ਇਹ ਦੁੱਧ ਚੜਾ ਗਈ ਆ, ਵੀਡੀਓ ਪਈ, ਕਿਸੇ ਨੂੰ ਵੀਡੀਓ ਚਾਹੀਦੀ ਹੋਗੀ, ਇੱਕ ਸੌ ਪੰਦਰਾਂ ਸੋਲਾਂ ਕਿਲੋਮੀਟਰ ਪੈਂਡਾ ਕਰਕੇ ਆਈ ਆ।
ਹਾਂ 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 ਵੀ ਲਾਉਂਦੇ ਚੜਾਉਂਦੇ ਰਹਿੰਦੇ ਪਸ਼ੂ ਵੈਸੇ ਵੀ।
ਹਾਂਜੀ ਹਾਂਜੀ, ਸਫ਼ਰ ਚ ਆਉਂਦਾ ਮਾਲ ਤੇ ਤੁਹਾਨੂੰ ਪਤਾ।
ਆਹ ਦੇਖੋ, ਠੀਕ ਆ, ਆ ਕਰੋ ਚੈੱਕ, ਵੱਛੀ ਬਹੁਤ ਪਿਆਰੀ, ਠੀਕ ਆ ਜੀ। ਤੇ ਦੋਂਦੀ ਵੱਛੀ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ, ਕਨਫਰਮ ਵੀ ਕਰਾਤੀ ਆ ਮੂੰਹੋਂ ਫੜ ਕੇ। ਬਹੁਤ ਪਿਆਰੀ ਵੱਛੀ ਆ, ਥਣ ਥੁਣ ਕਰਮ ਵਾਲੀ ਚੰਗਾ ਪੁੱਟ ਆਊਗੀ, ਠੀਕ ਆ ਜੀ। ਚਵਾਈਆਂ ਚਬੂਈਆਂ ਚ ਆ ਗਈ ਤੇ ਤੇ ਕਾਫੀ ਕਲਰ ਜਿਹਾ ਰੰਗ ਆ।
ਬੜੀ ਸੰਧੂ ਸਾਹਿਬ ਇਹਨੇ ਰਿਕਾਰਡ ਪੈਦਾ ਕਰੂ ਜਿੱਦਣ ਤਿਆਰੀ ਚ ਆ ਗਈ ਨਾ।
ਆਹ
ਜਿਨ੍ਹਾਂ ਨੂੰ ਕਦਰ ਹੈ ਨਾ ਇਹ ਵੱਛੀ ਦੀ, ਜਿਹੜੇ ਵੀਰ ਪਾਰਖੂ ਆ ਉਹਨਾਂ ਨੂੰ ਇਹ ਵੱਛੀ ਦੀ ਸਮਝ ਆ।
ਹਾਂ ਆਹ ਹਾਂ ਹਾਂ,
ਦੂਜੇ ਨੇ ਤੇ ਕਹਿ ਦੇਣਾ ਇਹ ਆਮ ਜੀ ਆ। ਜਿਹੜੇ ਵੀਰ ਪਾਰਖੂ ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਆ, ਕੀ ਕੁਆਲਿਟੀ ਆ।
ਕੀ ਕੁਆਲਿਟੀ ਆ।
ਹਾਂ,
ਲੈ ਵੀ ਡਾਕਟਰ, ਪਿਆਰੀ ਆ ਵੱਛੀ, ਕੀ ਡਿਮਾਂਡ ਮੁੱਲ ਰਹੂ ਅੱਜ?
ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦਾ ਤੋਹਫਾ।
ਹਾਂਜੀ ਹਾਂਜੀ।
ਹਾਂ, ਲਓ ਵੀ ਇੱਕ ਲੱਖ ਦਸ ਹਜ਼ਾਰ ਦੇ।
ਤੇ ਜਰਸੀਆਂ ਦੇ ਸੰਧੂ ਸਾਹਿਬ ਪੈਂਤੀ ਚਾਲੀ ਪੰਜਾਹ ਦੀਆਂ ਮਿਲਦੀਆਂ ਵਾ, ਪਰ ਇਹ ਜਿਹੜੀ ਰਿਕਾਰਡ ਵਾਲੀ ਵੱਛੀ ਹੈ ਨਾ, ਇਹਦਾ ਰਿਕਾਰਡ ਬਹੁਤ ਸੁਥਰਾ ਚੰਗਾ ਵਾ।
ਬਾਕੀ ਹਾਂ, ਚਲੋ ਫਿਰ ਵੀ ਆਏਗਾ ਇਹਦਾ ਵੇਖੀ ਮਾਨਤਾਨ ਕਰੀ ਖੁੱਲਾ।
ਕਰਾਂਗੇ ਸੰਧੂ ਸਾਹਿਬ, ਕਰਾਂਗੇ ਜੀ।
ਲਓ ਵੀ ਪਹਿਲਣ ਵੱਛੀ ਸੂਣੀ ਆ, ਠੀਕ ਆ ਜੀ। ਅੱਗੇ ਇੱਧਰ ਆ ਗਈ, ਤਕਰੀਬਨ ਜੇਕਰ ਨੰਬਰ ਦੀ ਗੱਲ ਕਰ ਲਈਏ ਛੇਵਾਂ ਨੰਬਰ ਹੋਊਗਾ, ਤਕਰੀਬਨ ਛੇਵਾਂ ਨੰਬਰ ਆ ਤੇ ਜਰਸੀ ਵੱਛੀ ਆ।
ਛੇਵਾਂ ਨੰਬਰ ਆ, ਮੀਡੀਅਮ ਕੱਦ ਦੇ ਵਿੱਚ ਆ ਸੰਧੂ ਸਾਹਿਬ।
ਹਾਂ
ਇਹਨੇ ਸਤਾਰਾਂ ਲੀਟਰ, ਜ਼ਿਆਦਾ ਨਹੀਂ ਮੈਂ ਕਹਿੰਦਾ, ਇਹਨੇ ਸੋਲਾਂ ਸਤਾਰਾਂ ਲੀਟਰ ਪਹਿਲੇ ਨੇ ਦੁੱਧ ਚੋਇਆ ਏ।
ਹਾਂ, ਪਹਿਲਣ ਦੇ ਦੂਜਾ ਸੂੰਦੀ ਹੁਣ।
ਹਾਂ, ਇਹ ਦੂਜਾ ਜੀ ਲੱਗਦੀ ਪਹਿਲੇ ਨੇ ਆ।
ਲਓ ਵੀ ਦੂਜਾ ਸੂਆ ਵੱਛੀ ਸੂੰਦੀ ਹੈ ਤੇ ਕਾਫੀ ਕਲਰ ਜਿਹਾ ਰੰਗ ਆ, ਕਾਫੀ ਤੇ ਵਿੱਚ ਵਾਈਟ ਕਰੀਮ, ਠੀਕ ਆ।
ਹਾਂਜੀ ਹਾਂਜੀ, ਵੇਖਣ ਨੂੰ ਪਹਿਲੇ ਲੱਗਦੀ ਆ।
ਤੇ ਆਹ ਦੇਖੋ ਫੇਸ ਕੁਆਲਿਟੀ।
ਤੇ ਸਫਾਈਆਂ ਵੇਖਿਓ ਜੀ ਲੇਵੇ ਦੀਆਂ।
ਸੋ ਦਰਮਿਆਨੀ ਹਾਈਟ ਦੇ ਵਿੱਚ ਆ, ਕੋਈ ਸੱਜਣ ਦੂਰੋਂ ਨੇੜਿਓਂ ਆ ਰਿਹਾ ਤੇ ਬਹੁਤੀ ਵੱਡੀ ਜਾਂ ਮੀਡੀਅਮ ਨਹੀਂ, ਆਪਾਂ ਦਰਮਿਆਨੀ ਹਾਈਟ ਦੇ ਵਿੱਚ ਕਵਾਂਗੇ।
ਹਾਂਜੀ ਹਾਂਜੀ ਹਾਂਜੀ, ਮੀਡੀਅਮ ਹਾਈਟ ਜੀ।
ਜਰਸੀ ਵੱਛੀ ਆ।
ਤੇ ਬਾਕੀ ਸਫਾਈਆਂ ਵੇਖੋ ਸੰਧੂ ਸਾਹਿਬ ਇਹਨੂੰ।
ਹਾਂ, ਵੇਖੋ ਥਣ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਤੇ ਬਾਕੀ ਠੰਡੀ ਇੰਨੀ ਆ ਨਾ, ਇੱਥੇ ਬੈਠੇ ਰਹੋ।
ਮੁੱਠੀ ਮੁੱਠੀ ਥਣ ਆ, ਬਹੁਤ ਸੋਹਣਾ ਸ਼ੇਪ, ਚੰਗੀ ਆਕਾਰ।
ਇੱਧਰ ਦੇਖੋ ਜੀ, ਇਹ ਥੋੜਾ ਵੀ ਕੋਈ ਉਹੋ ਜਿਹੀ ਆ।
ਹਾਂ,
ਥਾਣ ਵੀ ਸੋਹਣਾ, ਵੱਛੀ ਵੀ ਸੋਹਣੀ ਤੇ ਫੇਸ ਕੁਆਲਿਟੀ ਵੇਖੋ ਜੀ।
ਮੂੰਹ ਦਿਖਾਈ ਆ, ਫੇਸ ਵਿਖਾਇਓ ਡਾਕਟਰ। ਆ ਲੈ ਵੀ ਵੇਖੋ ਮੇਰਾ ਭਰਾ, ਠੀਕ ਆ ਜੀ।
ਲਓ ਜੀ, ਏਡਾ ਕੀ ਛੋਟਾ ਜਿਹਾ।
ਛੋਟਾ ਫੇਸ, ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ ਛੋਟੀ ਬੂਥੀ।
ਇਹ ਤੋਂ ਆਪਾਂ ਸੰਧੂ ਸਾਹਿਬ ਬੱਚੇ ਚੰਗੇ ਲੈ ਸਕਦੇ ਹਾਂ।
ਹਾਂ, ਦਿਨ ਹਜੇ ਡਾਕਟਰ ਲੈ ਜੂਗੀ,
ਸੰਧੂ ਸਾਹਿਬ ਤਿਆਰੀ ਦੇ ਵਿੱਚ ਹੀ ਆ ਤੇ ਬਾਕੀ ਵੇਖੋ ਕੀ ਕਰਦੀ। ਕਈ ਵਾਰੀ ਇਹ ਰਾਤੋਂ ਰਾਤ ਹੀ ਕਰਮਾਂ ਵਾਲੀਆਂ ਬਣ ਕੇ ਸੂ ਪੈਂਦੀਆਂ ਜੀ।
ਘੰਟਿਆਂ ਦੇ ਵਿੱਚ ਹੀ ਗੱਲਾਂ ਹੋਰ ਹੋ ਜਾਣੀਆਂ, ਠੀਕ ਆ ਜੀ।
ਆ ਵੀ ਸੰਧੂ ਸਾਹਿਬ ਜਿਸ ਤਰ੍ਹਾਂ ਦੋਵੇਂ ਲਈਆਂ ਕੱਲ ਧਿਆਨ ਕੇ ਵੇਖੋ, ਜੇਰ ਵੀ ਪੈ ਹੀ ਚੱਲੀ ਆ, ਪੈ ਗਈ ਸੰਧੂ ਸਾਹਿਬ ਜੇਰ ਤੇ ਵੀਰਾਂ ਭੈਣਾਂ ਭਰਾਵਾਂ ਦੇ ਸਾਹਮਣੇ।
ਆਹ ਪੈ ਗਈ, ਪੈ ਗਈ, ਜੇਰ ਪੈ ਗਈ। ਆ ਲਓ। ਸੋ ਇਸੇ ਤਰ੍ਹਾਂ ਦੋਸਤੋ ਪਹਿਲਾਂ ਵੀ ਮਾਲ ਆਪਾਂ ਦਿਖਾਉਂਦੇ ਆ, ਰੂਟੀਨ ਦੇ ਵਿੱਚ ਹੀ ਕੰਮ ਆ।
ਤੇ ਗੱਬਣਾ ਦੀ ਸੰਧੂ ਸਾਹਿਬ ਜਿੰਨੀਆਂ ਵੇਖਣ ਨਾ, ਕਿਸੇ ਨੇ ਆਨਲਾਈਨ ਮੰਗਾਉਣੀ ਦੋ ਕਿਲੋ ਚੋਂ ਨਹੀਂ, ਵੀਡੀਓ ਕਾਲ 'ਚ ਕੱਲੇ ਕੱਲੇ ਲੀਟਰ ਫੜ ਕੇ ਚਵਾ ਦਾਂਗੇ, ਨਿਆਰਾ ਇੱਕੋ ਜਿਹਾ ਆਊਗਾ ਤੇ ਪਿੱਛਾ ਮਾਰੇ ਤੇ ਵਾਪਸ ਭੇਜ ਦਿਓ।
ਵਾਹ, ਆਹ ਆਹ ਚੱਲ ਵੀ ਬਿਲਕੁਲ ਬਿਲਕੁਲ।
ਭਾਰ ਪਿੱਛੇ ਦੀ ਹਰ ਵੀਡੀਓ 'ਚ ਕਹੀਦਾ ਵੀ ਗਰੰਟੀ ਆ।
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਦੂਜਾ ਸੂਆ ਵੈੜ ਆ, ਬਾਕੀ ਥਣ ਇਹਨੂੰ ਕਰਮ ਵਾਲੀ ਨੂੰ ਮੱਝਾਂ ਵਾਲੇ ਲੱਗਾ, ਬਹੁਤ ਪਿਆਰਾ ਥਣ ਆ ਵੈੜ ਦਾ। ਤੇ ਪਸੰਦ ਆਊਗੀ ਜਿਹੜੇ ਭਰਾ ਨੇ ਜਰਸੀ ਵੈੜ ਖਰੀਦਣੀ, ਹੱਥ ਪਾ ਸਕਦੇ ਹੋ ਤੁਸੀਂ। ਇਹ ਡਾਕਟਰ ਮੁੱਲ ਕੀ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਜਾਇਜ਼ ਹੈ, ਇਹ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਦੀ ਵੀ ਲੈਣ ਦੇਣ ਵਾਲਾ ਕੰਮ ਹੀ ਹੈ।
ਹਾਂਜੀ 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 ਇਹ ਜਦੋਂ ਤਿਆਰ ਜੋ ਤਿਆਰ ਹੋਈ ਨਾ ਫਿਰ ਪਤਾ ਲੱਗਣਾ ਵੀ ਉਨੀ ਉੱਤੋਂ ਉਨੀ ਥੱਲਿਓਂ
ਹਾਂ, ਵੀ ਵਜੂਦ ਨਾਲੋਂ ਜ਼ਿਆਦਾ ਲੜੂ ਥੱਲਿਓ।
ਰਲੂਗੀ ਰਲੂਗੀ।
ਲੈ ਵੀ ਇੱਕ ਇਧਰ ਦੋਸਤੋ ਬਦਾਮੀ ਰੰਗ ਦੇ ਵਿੱਚ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਆਹ ਸੰਧੂ ਸਾਹਿਬ ਬੜੇ ਚੰਗੇ ਰਿਕਾਰਡ ਵਾਲੀ ਜੇ, ਇਹ ਬੜੀ ਮੈਂ ਨਾ ਕਰਮਾਂ ਵਾਲੀ ਵਹਿੜ ਜਿਹਾ ਵੇਖਿਓ ਕਿਤੇ, ਇਹਦੀ ਕੁਆਲਿਟੀ, ਇਹਦੀ ਬਰੀਡ ਤੇ ਫਿਰ ਕਾਹਨੂੰ ਹੀ ਗੱਲਾਂ ਜੀ।
ਹਾਂ, ਭਾਰੀ ਵਜਨ ਵੇਟ ਬਹੁਤ ਹਨਾ,
ਤੇ ਵੱਡੀ ਹਾਈਟ
ਸੌਰੀ ਬਲੈਕ ਤੇ ਹੈ। ਹਾਂ, ਇਹਦਾ ਡਾਕਟਰ ਸਾਹਿਬ ਸੂਆ ਫਿਰ ਕਿਵੇਂ?
ਸੂਆ ਦੂਜਾ ਜੀ।
ਦੂਜਾ,
ਤੇ ਸੰਧੂ ਸਾਹਿਬ ਪੱਚੀ ਲੀਟਰ ਪਹਿਲੇ ਨੂੰ ਦੁੱਧ ਚਵਾਇਆ ਜੇ, ਘਰ ਚੋਂ ਲਈ ਆ।
ਠੀਕ ਆ, ਠੀਕ ਆ।
ਬੇਸ਼ੱਕ ਆਪਣੇ ਤੋਂ ਨੰਬਰ ਲੈ ਲੈ ਵੀਰਾਂ ਭੈਣਾਂ ਭਰਾਵਾਂ ਦਾ, ਆਪਾਂ ਉਹ ਨਹੀਂ ਗੱਲ ਕੋਈ ਪਰਦੇ ਵਾਲੀ ਗੱਲ ਨਹੀਂ ਇਹ ਚ ਹੈਗੀ।
ਆ
ਤੇ ਲੰਬਾਈ, ਹਾਂ ਤੇ ਲੰਬਾਈ ਸੱਤ ਫੁੱਟ ਲੰਮੀ ਆ ਵੇਖ ਲਓ।
ਆ ਤੇ ਪਹਿਲਾਂ ਨੇ ਪੱਚੀ ਕਿਲੋ ਚਵਾਇਆ ਹੈ। ਹਾਂ, ਇਹ ਲੰਬਾਈ ਲੰਬੂਈ ਦਾ ਜਿਹੜੀ ਕਿਸਾਨ ਵੀਰੋ ਚੈੱਕ ਕਰੋ, ਬਹੁਤ ਲੰਬਾਈ ਦੇ ਵਿੱਚ ਤੇ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਵੀ ਉਹ ਨਹੀਂ ਵੀ ਜਿਵੇਂ ਹਿਮਾਚਲ ਦੀ ਛੋਟੀ ਜਿਹੀ ਜਰਸੀ ਨਾ ਮੰਨ ਕੇ ਕੋਈ ਸੌਦਾ ਕਰੇ। ਕੱਦ ਵਜਨ ਪੂਰਾ ਵੈੜ ਦਾ।
ਸੰਧੂ ਸਾਹਿਬ ਹਿਮਾਚਲ ਵਾਲੀ ਆਪਾਂ ਨਾ ਵੈਸੇ ਵੈਸੇ ਵੀ ਲਈ ਦੀ ਨਹੀਂ, ਕਦੀ ਵੀ ਆਪਾਂ ਖਰੀਦੀ ਨਹੀਂ ਕੀਤੀ।
ਹਾਂ
ਆ ਵੇਖ ਲਓ ਹਾਈਟ,
ਹਾਂ, ਲੈ
ਤੇ ਜਿਹਨੂੰ ਇਹਦੀ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਬੋਦੀ ਵੇਖੋ ਜੀ ਫਿਰ ਕਿਆ ਹੀ ਕਮਾਲਾਂ ਹੀ ਲੱਗੀਆਂ।
ਹਾਂ,
ਤੇ ਰੰਗ ਵੇਖੋ ਪਿਓਰ ਬਦਾਮ, ਜਿਸ ਤਰ੍ਹਾਂ ਬਦਾਮ ਵਰਗਾ ਪਿਓਰ ਬਦਾਮੀ ਰੰਗ,
ਲਓ ਜੀ, ਬਦਾਮੀ ਰੰਗ ਆ, ਸ਼ਾਈਨਿੰਗ ਸ਼ੂਨਿੰਗ ਚਮਕ ਚੁਮਕ ਬੜੀ ਆ।
ਸ਼ਾਈਨਿੰਗ ਬੜੀ ਜੀ।
ਠੀਕ ਆ ਜੀ,
ਇਹ ਵੀ ਬੜੇ ਚੰਗੇ ਸੀਮਨ ਦੀ ਸੰਧੂ ਸਾਹਿਬ।
ਬਹੁਤ ਪਿਆਰੀ ਵੈੜ ਆ, ਠੀਕ ਆ ਜੀ। ਦੂਜਾ ਸੂਆ ਸੂੰਦੀ ਆ ਤੇ ਪਹਿਲਣ ਪੱਚੀ ਕਿਲੋ ਦੁੱਧ ਚਵਾ ਗਈ ਆ, ਠੀਕ ਆ।
ਸੰਧੂ ਸਾਹਿਬ ਬੰਨ ਲੋ ਰਿਕਾਰਡ ਤੋੜਦੀ ਜੇ ਵੈੜ, ਵਜਨ ਲੋਡ ਬੜਾ ਸੰਧੂ ਸਾਹਿਬ, ਤੇ ਠੰਡੀ ਇੰਨੀ ਹੈ ਨਾ, ਦੋਵਾਂ ਬੰਨੇ ਬਹਿ ਗਏ ਤੇ ਜਿਸ ਤਰ੍ਹਾਂ ਮਰਜ਼ੀ ਬੈਠਾ ਰਹੇ, ਇਹ ਨਹੀਂ ਕੋਈ ਗੱਲ।
ਜੋ ਪਿੱਛੋਂ ਬੈਕਗ੍ਰਾਉਂਡ ਇਹਦੀ ਡਿਟੇਲ ਮਿਲੀ ਆ। ਹਾਂ ਹਾਂ, ਤੇ ਚੰਗੀ ਆ ਵੈੜ, ਧੀਰੀ ਧੂਰੀ ਬਹੁਤ ਆ, ਖੁੱਲੂ ਖਾਲੂਗੀ ਅਜੇ ਲੈ ਜੂਗੀ ਦਿਨ ਹਨਾ।
ਹਾਂਜੀ ਮੈਂ ਕਿਹਾ ਸੰਧੂ ਸਾਹਿਬ ਲੇਵੇ ਵੱਲੋਂ ਰਿਕਾਰਡ ਤੋੜ ਦੂ, ਪਾੜ ਵਾਲਾ ਲੇਵਾ ਖੁੱਚਾ ਉੱਤੇ ਲਵਾਏ।
ਹਾਂ ਹਾਂ, ਚੰਗੀ ਆ ਵੈੜ, ਤਿਆਰੀ ਚੰਗੀ ਆ। ਤੇ ਡਾਕਟਰ ਕੀ ਮੁੱਲ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇੱਕ ਪੰਜ ਦੀ ਦੇ ਦਾਂਗੇ।
ਇੱਕ ਇੱਕ ਪੰਜ।
ਪੰਜ ਦੀ। ਹਾਂਜੀ।
ਲਓ ਵੀ ਦੋਸਤੋ, ਇੱਕ ਲੱਖ ਪੰਜ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਉਮੀਦ ਕਰਦੇ ਆ ਚੰਗੀ ਲੱਗੀ ਹੋਊਗੀ। ਹੈਵੀ ਬਾਡੀ weight ਆ, ਫੁੱਲ ਵਜਨ ਵੱਟਾ।
ਇਹ ਕੋਈ ਛੋਟੀ ਜੀ ਨਾ ਜਰਸੀ ਮੰਨ ਕੇ ਮੇਰਾ ਵੀਰ ਸੌਦਾ ਕਰੇ, ਇੱਥੇ ਆਣ ਕੇ ਵੇਖੂਗਾ ਤੇ ਵੀਡੀਓ ਨਾਲੋਂ ਵੱਡੀ ਹੋਊਗੀ, ਛੋਟੀ ਜੀ ਨਹੀਂ ਹੋਊਗੀ।
ਆ ਚਲੋ ਚੰਗੀ ਗੱਲ ਆ ਵੀ ਵੱਡੀਆਂ ਵੈੜਾਂ ਦੇ ਵਿੱਚ ਆ ਗੱਲ ਮੁੱਕਦੀ ਆ ਵੀ ਵੱਡੀ ਆ ਜਰਸੀ ਆ ਦੇ ਵਿੱਚ ਖਾਸ ਤੌਰ ਤੇ ਵੱਡੀ ਆ।
ਆਪਣੀ ਹਾਈਟ ਵੇਖ ਲਓ ਜੀ ਕਿੱਡੀ ਹਾਈਟ ਦੇ ਵਿੱਚ। ਆਹ ਸੰਧੂ ਸਾਹਿਬ ਆਹ ਛਿੱਗੀ ਜੇ ਵੱਡੀ ਵੈੜ।
ਅੱਗੇ ਛਿੱਗੀ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਦੂਜਾ ਸੂਆ, ਇਹ ਵੀ ਗੱਭਣ ਆ।
ਮੈਂ ਕਿਹਾ ਸੰਧੂ ਸਾਹਿਬ ਬੜੀ ਕੁਆਲਿਟੀ ਤੇ ਬਰੀਡ ਵੇਖੋ ਜੀ ਵੱਡੀ।
ਹਾਂ, ਇਹਦੇ ਤੱਕ ਆਉਂਦੇ ਆਉਂਦੇ ਤਾਂ ਡਾਕਟਰ ਕਰਮ ਵਾਲੀ ਬਹਿ ਗਈ ਹਨਾ ਵੀ ਥਕਾਵਟ ਆ, ਸਫ਼ਰ ਤੋਂ ਆਇਆ ਅਕਸਰ।
ਥਕਾਵਟ ਸੰਧੂ ਸਾਹਿਬ ਪੈਂਡਾ ਕਰਕੇ ਸਫਰ ਕਰਕੇ ਆ ਜੀ ਮਾਲ।
ਲਓ ਵੀ ਠੀਕ ਆ ਜੀ, ਮਾਲ ਆਪਾਂ ਕੱਲ ਵੀ ਤੁਹਾਨੂੰ ਦਿਖਾਉਣਾ ਸੀ, ਪਸ਼ੂ ਵਿਕ ਬੁੱਕ ਗਏ ਆ ਤੇ ਅੱਜ ਜਿਹੜੇ ਬਿਲਕੁਲ ਅੱਜ ਭਲਕ ਦੇ ਵਿੱਚ ਹੀ ਜਿਹੜਾ ਸਾਰਾ ਮਾਲ ਇਕੱਠਾ ਹੋਇਆ ਹੈ।
ਸੰਧੂ ਸਾਹਿਬ ਭਾਵੇਂ ਗਰਮੀ ਵੀ ਆਈ ਤਾਂ ਵੀ ਮਾਲਕ ਦੀ ਕਿਰਪਾ ਨਾਲ ਮਾਲ ਨਹੀਂ ਮਾੜਾ ਲੈਣਾ, ਕਿਉਂਕਿ ਪੰਜਾਬ 'ਚ ਰਹੀਆਂ ਇਹ ਕਿਹੜੀਆਂ ਆਪਾਂ ਬਾਹਰਲੇ ਇੰਗਲੈਂਡੋਂ ਲੈਂਦੀਆਂ ਜਾਂ ਅਮਰੀਕਾ 'ਚ ਲੈਂਦੀਆਂ, ਪੰਜਾਬ ਦੀਆਂ ਵਾਤਾਵਰਨ ਦੇ ਵਿੱਚ ਰਹੀਆਂ।
ਆਹ ਆ ਨਹੀਂ ਨਹੀਂ, ਇਹ ਘਰਾਂ ਦੇ ਵਿੱਚੋਂ ਹੀ ਆਉਂਦਾ ਮਾਲ।
ਕਈ ਵੀਰ ਭੈਣ ਭਰਾ ਦੇ ਵੱਡੇ ਜੇ ਅੱਜ ਕੱਲ ਫਾਇਦਾ ਤਾਂ ਹੀ ਆ ਜੀ ਜਿਹੜੀ ਵੀਹ ਤੋਂ ਪਲੱਸ ਦੁੱਧ ਕੱਢੇ।
ਹਾਂ, ਕੱਦ ਵੱਡਾ ਡਾਕਟਰ ਵੱਛੀ ਦਾ ਹਨਾ, ਸੂਆ ਦੂਜਾ ਸੁੰਦੀ ਹੈ ਨਾ।
ਤੇ ਹਾਈਟ ਵੇਖੋ ਸੰਧੂ ਸਾਹਿਬ, ਚਲੋ ਤੁਸੀਂ ਜ਼ਿਕਰ ਕਰਤਾ ਜੀ ਆਪਾਂ ਵੇਖ ਲਓ।
ਆ ਮੇਰਾ ਭਰਾ ਠੀਕ ਆ, ਵੇਖੋ ਚੈੱਕ ਕਰੋ ਬੂਥੀ ਬਾਥੀ।
ਤੇ ਸ਼ਾਈਨਿੰਗ ਦੀ ਗੱਲ ਕਰੀਏ, ਸ਼ਾਈਨਿੰਗ ਬੜੀ ਚੰਗੀ ਹੈ।
ਬਾਕੀ ਮਾਰਕਿੰਗ ਦੀ ਗੱਲ ਕਰੀਏ, ਮਾਰਕਿੰਗ ਬਹੁਤ ਸੋਹਣੀ ਆ, ਛੋਟਾ ਕੰਨ ਆ।
ਆਹ ਸੰਧੂ ਸਾਹਿਬ ਬਾਕੀ ਚੈੱਕ ਕਰੋ, ਬਿਲਕੁਲ ਜੇਰ ਪੈ ਗਈ ਜੇ ਫੁੱਲ।
ਸੋ ਇਧਰ ਜੇਰ ਵੀ ਪੈ ਗਈ ਜੇ, ਠੀਕ ਆ ਜੀ, ਉਹ ਵੀ ਵਿੱਚੇ ਤੁਹਾਨੂੰ ਨੋਟ ਕਰਾ ਦਿੰਦੇ ਆ। ਜੇਰ ਜੂਰ ਪ੍ਰੋਪਰ ਪਾ ਦਿੱਤੀ ਆ ਵੈੜ ਨੇ, ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਸੀਗੀ। ਤੇ ਚੰਗੇ ਸੀਮਨ ਚਾਲੀ ਇੱਕ ਸੌ ਵੀਹ ਦੀ ਸੀ ਇਹ।
ਹਾਂਜੀ ਹਾਂਜੀ, ਤੇ ਪਿੱਛੇ ਸਪਾਈਕ ਵੱਛੀ।
ਚਲੋ ਵੀ ਚਾਲੀ ਇੱਕ ਸੌ ਵੀਹ ਦੀ ਵੀਹ ਮਿੰਟਾਂ ਦੇ ਵਿੱਚ ਜੇਰ ਪੈ ਗਈ ਚਾਲੀ ਇੱਕ ਸੌ ਵੀਹ ਦੀ ਹੈ ਡਾਕਟਰ।
ਹਾਂਜੀ ਹਾਂਜੀ, ਤੇ ਠੰਡੀ ਇੰਨੀ ਨਾ ਕਰਮਾਲੀ ਸੰਧੂ ਸਾਹਿਬ ਜਿਸ ਤਰ੍ਹਾਂ ਮਰਜੀ ਮਾਲ ਬਿਲਕੁਲ ਠੰਡਾ ਲਈਦਾ ਹੱਥ ਫੇਰ ਕੇ, ਬਾਕੀ ਰੱਬ ਨਾ ਮਾਰੇ ਆਪਾਂ ਨੂੰ।
ਲੈ ਵੀ ਹਾਂ ਲੈ ਵੀ ਠੀਕ ਹੈ, ਪੁੱਛ ਪੁੱਛ ਕੇ ਸਲਾਹਾਂ ਕਰ ਕਰਕੇ ਡਾਕਟਰ ਨਾਲ ਤੁਰਦੀ ਆ। ਹਾਂ, ਬਹੁਤ ਪਿਆਰੀ ਵੈੜ ਆ, ਠੀਕ ਆ ਜੀ।
ਹਾਂਜੀ,
ਸੋ ਰੰਗ ਭਾਗ ਲੱਗੇ ਪਏ ਆ, ਚੰਗੀ ਵੱਛੀ ਆ, ਉੱਤੋਂ ਥੱਲਿਓਂ ਕਰਮ ਵਾਲੀ ਬਹੁਤ ਸਾਫ਼ ਆ।
ਬਾਕੀ ਵੇਣਾ ਸੰਧੂ ਸਾਹਿਬ ਇੱਧਰ ਇੱਕ ਗਾੜੀ ਕਰੂ ਨਾ ਖੁੱਚਾ ਤੋਂ ਵੇਣਾ ਹੁਣ ਤੋਂ ਹੀ ਵੇਖੋ ਲੇਵੇ ਦੇ ਵਿੱਚ ਵੇਨਸ ਬਹੁਤ ਵਧੀਆ ਨਾੜਾ।
ਆ ਆ ਨਹੀਂ ਨਹੀਂ, ਬਹੁਤ ਨਾੜ ਨੂੜ ਬਹੁਤ ਜ਼ਿਆਦੀ ਆ। ਜਿਵੇਂ ਜਿਵੇਂ ਫਲਾਵਟ ਚ ਨਾ ਚੱਡਾ ਲੇਵਾ ਜਿਵੇਂ ਜਿਵੇਂ ਭਰਿਆ ਫਲਾਵਟ ਚ ਆਇਆ ਤੇ ਨਾੜਾਂ ਵੇਖੀ ਕਿਵੇਂ ਉੱਠਦੀਆਂ।
ਮੈਂ ਨਾ ਸੰਧੂ ਸਾਹਿਬ ਰਿਕਾਰਡ ਤੋੜੂਗੀ। ਜਿੰਨੀਆਂ ਵੱਛੀਆਂ ਕਰਮਾਂ ਵਾਲੀਆਂ ਸਾਰੀਆਂ ਚੰਗੀਆਂ ਵਾ, ਕੋਈ ਲੱਤ ਨਹੀਂ ਇਧਰ ਦੀ ਉਧਰ ਕਰ ਚੁੱਕਦੀ।
ਹਾਂ, ਸੋ ਸੈਕੰਡ ਸੂਆ ਦੋਸਤੋ, ਦੂਜਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ। ਛਿੱਗੀ ਵੈੜ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ, ਫੈਸ਼ਨ ਫੂਸ਼ਨ ਵੈੜ ਦਾ ਬੜਾ। ਤੇ ਰੇਟ ਪੁੱਛ ਲਵਾਂਗੇ ਡਾਕਟਰ ਸਾਹਿਬ ਤੋਂ। ਦਿਨ ਹਜੇ ਕੱਢਦੀ ਅੱਠ ਸੱਤ ਕੁ ਦਿਨ ਆਰਾਮ ਨਾਲ ਲੈਂਦੀ ਆ, ਹਫਤੇ ਦੇ ਅੰਦਰ ਅੰਦਰ ਵੀ ਕਰਮ ਵਾਲੀ ਵਾਲ ਆਊਗੀ ਥੱਲੇ। ਡਾਕਟਰ ਕੀ ਮੁੱਲ?
ਇਹ ਪਚਾਸੀ ਹਜ਼ਾਰ ਦੀ ਸੰਧੂ ਸਾਹਿਬ ਜਸ ਨੂੰ।
ਪਚਾਸੀ ਦੀ ਵੀ ਲੈ ਦੇ ਹੀ ਆ।
ਹਾਂਜੀ, ਬਿਲਕੁਲ ਜਾਇਜ਼, ਵੱਡੀ ਵੈੜ ਜੀ, ਤੁਹਾਨੂੰ ਪਤਾ ਬਾਹਰ ਕਿੰਨਾ ਮੁੱਲ ਚੱਲਦਾ, ਫਿਰ ਵੀ ਜਾਇਜ਼ ਕਰਤਾ ਆਪਾਂ ਮੁੱਲ।
ਠੀਕ ਆ ਠੀਕ ਆ।
ਹਾਂਜੀ,
ਲਓ ਵੀ ਪਚਾਸੀ ਹਜ਼ਾਰ ਦੀ ਵੈੜ ਡਾਕਟਰਾਂ ਦਾ ਵੀ ਦੇਵਾਂਗੇ ਆਪਾਂ, ਠੀਕ ਆ। ਸੋ ਬਾਕੀ ਆਹ ਮਾਲ, ਇਸ ਤੋਂ ਬਾਅਦ ਡਾਕਟਰ ਹੋਰ ਵੱਛੀ ਹੈਗੀ ਕੋਈ ਵੀਰੇ?
ਨਹੀਂ ਨਹੀਂ ਸੰਧੂ ਸਾਹਿਬ ਬਾਕੀ ਹੈਗੀਆਂ ਆਪਾਂ ਬਾਅਦ ਚ ਵਿਖਾ ਦਾਂਗੇ ਜੀ।
ਠੀਕ ਆ ਵੀਰੇ। ਲਓ ਵੀ ਇਹ ਅੱਜ ਮਾਲ ਵੱਡੀ ਗਿਣਤੀ ਦੇ ਵਿੱਚ ਹੀ ਆ, ਕਿਉਂਕਿ ਅੱਠ ਨੌ ਦਸ ਨਾਗ ਜਦੋਂ ਇੱਕੋ ਥਾਂ ਤੋਂ ਆਪਾਂ ਨੂੰ ਵੇਖਣ ਦੇ ਵਿੱਚ ਮਿਲਦੇ ਆ।
ਹਾਂਜੀ,
ਤੇ ਭੈਣ ਭਰਾਵਾਂ ਦੇ ਲਈ ਖਾਸ ਤੌਰ ਤੇ, ਠੀਕ ਆ ਜੀ, ਪਸੰਦ ਹਰੇਕ ਦੀ ਹੁੰਦੀ ਵੱਖੋ ਵੱਖਰੀ। ਕਿਸੇ ਨੂੰ ਹੁੰਦਾ ਵੀ ਆਹ ਪਸ਼ੂ ਵੇਖ ਕੇ ਦੂਜਾ ਪਸ਼ੂ ਥੱਲੇ ਬਹਿ ਜਾਈਏ, ਤੇ ਜਿੱਦਾਂ ਵੀ ਤਸੱਲੀ ਕਰਨੀ ਤੁਸੀਂ ਕਰ ਸਕਦੇ ਹੋ।
ਇੱਕ ਉਤਰਾ ਛੋਟੇ ਭਾਰੀ ਸੰਧੂ ਸਾਹਿਬ ਵਿਖਾ ਦਿੰਦੇ, ਕਈ ਵਾਰੀ ਵੀਰ ਭੈਣ ਭਰਾ ਘੱਟ ਸੱਤਰ ਹਜ਼ਾਰ ਰੁਪਏ ਲਾਉਣਾ, ਵੱਛੀ ਚੰਗੀ ਜੇ ਤਾਜੀ ਸੂਈ, ਮੈਂ ਤਾਂ ਆਖਣਾ ਸੂਸਵਾ ਦੇ ਵਿੱਚ ਆਈ ਆ, ਕੱਲ ਹੀ ਸੂਈ ਚੋ ਕੇ ਲਿਆਂਦੀ ਏਦੇ ਨੇ।
ਹਾਂ, ਅੱਛਾ, ਹਾਂ ਵੀ ਸੱਤਰ ਹਜ਼ਾਰ ਨੂੰ ਡਾਕਟਰ ਬਹੁਤ ਛੋਟਾ ਭਾਅ ਦੱਸਦਾ ਜੀ। ਹਾਂ ਡਾਕਟਰ,
ਨਹੀਂ ਸੰਧੂ ਸਾਹਿਬ ਵੈੜ ਵੀ ਚੰਗੀ ਆ ਨਾ, ਵੈੜ ਤੀਜਾ ਸੂਆ ਏ ਸੂਈ ਆ।
ਅਸੀਂ ਤਾਂ ਤੀਹ ਪੈਂਤੀ ਹਜ਼ਾਰ ਪੱਚੀ ਹਜ਼ਾਰ ਨੂੰ ਛੋਟਾ ਭਾ ਖੰਡਾ ਡਾਕਟਰ ਸੱਤਰ ਹਜ਼ਾਰ ਨੂੰ।
ਨਹੀਂ ਸੰਧੂ ਸਾਹਿਬ, ਪਤਾ ਕੀ ਚੱਕਰ ਸੀ, ਇਹ ਆਪਣਾ ਜੋ ਸੌਦਾ ਕੀਤਾ ਨਾ ਗਿਆਰਾਂ ਬਾਰਾਂ ਵਜੇ ਹੁਣ, ਫਿਰ ਦਿਨ ਚੜੇ ਚੋਕੇ ਲੈਂਦੀ ਆ।
ਹਾਂ ਹਾਂਜੀ ਹਾਂਜੀ। ਕੀ ਡਿਟੇਲ ਇਹਦੀ?
ਇਹ ਸੰਧੂ ਸਾਹਿਬ ਤਾਜੀ ਸੂਈ ਆ, ਕੱਲ ਹੀ ਸੂਈ ਆ ਕਿ।
ਤਾਜੀ। ਹਾਂ, ਤੇ ਇਹਦੇ ਥੱਲੇ ਬੱਚਾ ਕੀ ਹੈ ਡਾਕਟਰ?
ਇਹ ਮੇਲ ਕਾਫੀ ਆ।
ਮੇਲ ਕਾਫ ਆ।
ਹਾਂਜੀ,
ਲਓ ਵੀ ਮਗਰ ਇਹਦੇ ਮੇਲ ਕਾਫ ਆ, ਠੀਕ ਆ ਜੀ। ਆ ਕਰੋ ਚੈੱਕ। ਲਓ ਵੀ ਡਾਕਟਰ ਮਾਲਾ ਵੀ ਸੂਆ ਕਿੰਨਵਾਂ ਹੋ ਗਿਆ ਬੈਠ ਦਾ?
ਬਾਬਾ ਦਾ ਨਾਰਾਜ਼। ਇਹ ਸੂਆ ਤੀਜਾ ਜੀ,
ਲਓ ਵੀ ਕ੍ਰਾਸ ਵੈੜ ਆ ਤੇ ਤੀਜਾ ਸੂਆ ਸੂਈ ਏ। ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹ ਕੱਲ ਹੀ ਸੂਈ ਸੰਧੂ ਸਾਹਿਬ।
ਕੱਲ ਕੱਲ ਹੀ। ਤੇ ਬੋਲਾ ਫਿਰ ਦੋ ਡੰਗ ਦੀ ਹੋ ਗਈ ਚਵਾਈ।
ਹਾਂਜੀ ਹਾਂਜੀ ਹਾਂਜੀ, ਗਿਆਰਾਂ ਬਾਰਾਂ ਲੀਟਰ ਚੋ ਕੇ ਲੈ ਜਾਓ।
ਲਓ ਵੀ ਗਿਆਰਾਂ ਬਾਰਾਂ ਕਿਲੋ ਬੋਲਾ ਇਹਦੇ ਥੱਲੇ ਹੁਣ ਚੋਇਆ ਚਵਾਇਆ, ਠੀਕ ਆ ਜੀ। ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਸਕਦਾ। ਵੈੜ ਤੁਸੀਂ ਚੈੱਕ ਕਰ ਲਓ, ਹੱਥੀ ਮੁੱਠੀ ਵਾਲਾ ਥਣ ਆ। ਆਹ ਬੱਚਾ ਮਗਰ ਬੱਚਾ ਬੱਚਾ।
ਹਾਂਜੀ ਹਾਂਜੀ ਸੰਧੂ ਸਾਹਿਬ ਆ। ਹਾਂਜੀ, ਮੇਲ ਕਾਫ ਆ।
ਲਓ ਵੀ ਮਗਰ ਦੇ ਮੇਲ ਕਾਫ ਆ ਬੱਚਾ ਇਹਦੇ, ਠੀਕ ਆ ਜੀ। ਸੋ ਵੈੜ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਚੱਡੇ ਲੇਵੇ ਦੀ ਇਹ ਵੀ ਕਰਮਾਂ ਵਾਲੀ ਸਾਫ ਸੁਥਰੀ, ਕੋਈ ਫੋਟ ਬੱਚਾ ਨਹੀਂਗਾ ਐਕਸਟਰਾ। ਚਾਰੇ ਥਣ ਬੜੀ ਸਪੇਸ ਵੰਡ ਤੇ।
ਵੇਖ ਲਓ ਸੰਧੂ ਸਾਹਿਬ, ਠੰਡੀ ਆ।
ਆਹ ਦੇਖੋ ਜੀ, ਠੀਕ ਆ ਜੀ। ਸੋ ਕ੍ਰਾਸ ਵੈੜ ਆ।
ਲੇਵਾ ਲੂਆ ਵੇਖੋ ਜੀ ਕਿੰਨਾ ਸਾਫ ਹੈ।
ਆਹ ਵੇਖੋ, ਇਹ ਡਾਕਟਰ ਮੁੱਲ ਕੀ ਦੱਸਿਆ ਦਾ ਹੈ?
ਇਹ ਪੈਂਹਠ ਦੀ ਦੇ ਦਾਂਗੇ ਸੰਧੂ ਸਾਹਿਬ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ
ਲਓ ਵੀ ਪੈਂਹਠ ਹਜ਼ਾਰ ਦੀ ਇਹ ਲੈ ਦੇ ਆ, ਠੀਕ ਆ। ਸੋ ਜਾਇਜ਼ ਜਾਇਜ਼ ਰੇਟ ਆ ਪੈਂਹਠ ਹਜ਼ਾਰ। ਵੈੜ ਤੁਸੀਂ ਵੇਖ ਲਈ ਆ। ਬੱਚਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ। ਆਹ ਬੱਚਾ ਬੈਠਾ ਇਹੋ ਹੀ ਨਾ ਡਾਕਟਰ ਨਿੱਕਾ,
ਹਾਂਜੀ ਹਾਂਜੀ।
ਠੀਕ ਆ। ਲੈ ਵੀ ਡਾਕਟਰ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ ਆਪਣਾ।
ਬਾਕੀ ਸੰਧੂ ਬਾਕੀ ਸੰਧੂ ਸਾਹਿਬ ਕੋਈ ਵੀਰ ਭੈਣ ਭਰਾ ਵਹਿੜਾ ਲੈਂਦਾ ਨਾ ਤੇ ਸੌ ਕਿਲੋਮੀਟਰ ਤੱਕ ਆਪਣਾ ਫ੍ਰੀ ਹੈ ਜੀ, ਭਾੜਾ ਕਰ ਦਾਂਗੇ ਜੀ ਸੰਧੂ ਸਾਹਿਬ।
ਹਾਂ, ਅੱਛਾ ਪਹੁੰਚ ਕਰਾ ਰਹੇ ਜੀ ਫਿਰ ਅੱਜ, ਠੀਕ ਆ। ਤੇ ਡਾਕਟਰ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂ ਹਾਂ ਠੀਕ ਆ। ਲਓ ਵੀ ਇਹ ਅੱਜ ਕਿਸਾਨ ਵੀਰੋ ਨਾਗ ਸੀਗੇ ਡਾਕਟਰ ਦੇ ਕੋਲੇ, ਚਾਰ ਸੂਏ ਆ ਤੇ ਚਾਰ ਹੀ ਗੱਭਣ, ਤਕਰੀਬਨ ਪੰਜ ਹੀ ਸੂਏ ਆ। ਇੱਕ ਤੁਹਾਨੂੰ ਵੱਛੀ ਅੰਦਰ ਦਿਖਾ ਦਿੱਤੀ ਆਪਾਂ। ਸੋ ਬਾਕੀ ਇੱਥੇ ਆਣ ਕੇ ਮੇਰਾ ਭਰਾ ਕੋਈ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੇ, ਠੀਕ ਆ ਜੀ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।